ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮੈਂ ਅੱਜ ਨਵੇਂ ਗੱਦੇ, ਨਵੇਂ ਸੋਫੇ ਦੇ ਉੱਪਰ ਬੈਠ ਕੇ ਵਲੌਗ ਬਣਾ ਰਿਹਾ। ਤੇ ਇੱਕ ਚੀਜ਼ ਤੁਹਾਨੂੰ ਦੱਸਣੀ ਹੈ, ਸਾਡੇ ਘਰੇ ਨਾ ਖਲਾਰਾ ਇੰਨਾ ਪਿਆ ਹੋਇਆ, ਪੁੱਛੋ ਨਾ।
ਖਲਾਰਾ ਨਾ ਕਿਹਾ ਕਰੋ।
ਰੋਜ਼ ਮਤਲਬ ਇੰਨਾ ਰੋਜ਼ ਇੰਨੀ ਸਫਾਈ ਕਰਦੇ ਆ, ਬਟ ਕੱਪੜੇ ਦਾ ਇੰਨਾ ਗਾਹ ਪਿਆ ਹੋਇਆ ਨਾ, ਪੁੱਛੋ ਨਾ।
ਨਾ ਖਲਾਰਾ ਕਿਹਾ ਕਰੋ।
ਅਮਨ।
ਹਾਂਜੀ, ਅੱਜ ਕੋਰੀਅਰ ਦਾ ਕੰਮ ਪਤਾ ਕਿੰਨਾ ਜ਼ਿਆਦਾ ਸੀ।
ਅੱਛਾ। ਤੇ ਜਿਹੜੇ ਬਾਹਰਲੇ ਕੋਰੀਅਰ ਸੀ, ਉਹ ਤਾਂ ਚਲੇ ਗਏ ਸੀ ਨਾ ਕੱਲ੍ਹ?
ਉਹ ਸਾਰੇ ਅੱਧੇ ਚਲੇ ਗਏ, ਅੱਧੇ ਰਹਿ ਗਏ।
ਓਕੇ।
ਜਿਨ੍ਹਾਂ ਦੀ ਪੇਮੈਂਟ ਨਹੀਂ ਆਈ ਹੈਗੀ ਹਜੇ, ਉਹ ਜਾਣਗੇ ਇੱਕ ਅੱਧੇ ਦਿਨ ਤੱਕ, ਜਦੋਂ ਪੇਮੈਂਟ ਆ ਗਈ। ਲਓ, ਮੈਂ ਹੁਣ ਤਿਆਰ ਹੋ ਕੇ ਆ ਗਈ।
ਓਕੇ।
ਠੀਕ ਹੈ।
ਓਨਾ ਚਿਰ ਮੈਂ ਕਰਵਾਇਆ ਮੈਂ ਇਹ, ਜਦੋਂ ਤੁਸੀਂ ਤਿਆਰ ਹੋਵੋਗੇ ਫਿਰ ਉਦੋਂ ਚੱਲ ਮੈਂ ਤਾਂ ਤਿਆਰ ਹਾਂ।
ਤਿਆਰ ਹੋ ਜਾਓ ਨਾ ਹੁਣੇ ਫਿਰ। ਬਸ ਠੀਕ ਹੈ, ਫਿਰ ਆ ਜਾਓ। ਆਹ ਕੱਪੜੇ ਨਾ ਗੱਡੀ 'ਚ ਰੱਖ ਲਓ, ਇਹ ਆਪਣੇ ਸਾਰੇ ਸੂਟ ਸਿਲਾਈ ਹੋਣ ਲਈ ਜਾਣਗੇ ਅੱਜ, ਠੀਕ ਹੈ?
ਓਕੇ।
ਹਾਂ, ਤੇ ਬਾਕੀ ਆਪਾਂ ਆ ਕੇ ਦੇਖਦੇ ਹਾਂ।
ਠੀਕ ਹੈ। ਤੇ ਚਲੋ ਮਿਲਦੇ ਹਾਂ ਤੁਹਾਨੂੰ। ਅਗਰ ਸੁਨਾਮ ਅਗਰ ਕੋਈ ਵਲੌਗ ਬਣਾਉਣ ਦਾ ਮੌਕਾ ਮਿਲਿਆ ਤਾਂ ਆਪਾਂ ਬਣਾਵਾਂਗੇ।
ਜਿਹਾ ਕੱਪੜਾ ਏ ਇਹ ਕਿੱਥੇ ਅੱਡੇ ਤੇ ਲੱਗਣਾ ਏ?
ਇਹ ਕਿੱਥੋਂ ਲਿਆਂਦਾ?
ਇਹ ਬਾਹਰੋਂ ਆਇਆ ਏ।
ਅੱਛਾ।
ਇਹ ਟੇਲਰ ਨੂੰ ਦਿਖਾ ਦਿੰਦੇ ਆਪਣੇ ਨੂੰ।
ਸਟ੍ਰੈਚ ਕਰਕੇ ਤਾਂ ਅਮਨ ਫਿਰ ਉਹ ਖਿੱਚ ਤਾਂ ਪਊਗੀ ਇਹਨੂੰ ਨਾ।
ਇਹ ਅੱਡੇ ਤੇ ਤਾਂ ਲੱਗਣਾ ਨਹੀਂ। ਦੋਨੋਂ ਕਲਰ ਹੀ, ਦੋਨੋਂ ਸੇਮ ਹੀ ਨੇ ਇਹ।
ਫਿਰ ਕਿਵੇਂ ਕਰਨਾ ਹੈ ਸੂਟ ਇਹਦਾ?
ਇਹ ਉਹਨਾਂ ਨੂੰ ਦੱਸ ਦਾਂਗੇ ਨਾ ਅੱਜ ਆਂਟੀ ਹੋਣਾਂ ਨੂੰ।
ਓਕੇ।
ਤੁਹਾਡੇ ਇਹ ਕੱਪੜਾ ਅੱਡੇ ਤੇ ਨਹੀਂ ਲੱਗਦਾ ਹੈਗਾ। ਬਾਹਰ ਵਾਲਾ ਕੱਪੜਾ ਤਕਰੀਬਨ ਸਾਡੇ ਇੱਧਰ ਨਹੀਂ ਚੱਲਦਾ ਯਾਰ, ਕੁਛ ਮਰਜ਼ੀ ਆਪਾਂ ਕਰ ਲਈਏ।
ਸਟ੍ਰੈਚੇਬਲ ਜਿਹਾ ਜ਼ਿਆਦਾ ਹੈ ਉਹ। ਤੇ ਚਲੋ ਆਪਾਂ ਧਰੀਏ ਗੱਡੀ 'ਚ ਤੇ ਆਹ ਜਿਹੜੇ ਕੋਰੀਅਰ ਨੇ ਦੋ ਤਿੰਨ ਹਨਾ, ਤਿੰਨ ਚਾਰ ਨੇ ਮੇਰੇ ਖਿਆਲ।
ਆਹ ਇੱਕ ਨਾ ਟੇਲਰ ਨੂੰ ਦਿਖਾਉਣਾ ਆਪਾਂ ਨੂੰ, ਚੰਗਾ? ਆਪਣੇ ਟੇਲਰ ਨੂੰ ਦਿਖਾਉਣਾ ਇਹ ਕੱਪੜਾ ਵੀ ਸਟਿਚਿੰਗ ਵੀ ਕਿੱਦਾਂ ਹੋਊਗਾ ਇਹ, ਵੀ ਜੇ ਲੈਸਿਸ ਨਾਲ ਵੀ ਇਹਨੂੰ ਆਪਾਂ, ਇਹਨਾਂ ਦਾ ਕਹਿੰਦਾ ਸਾਰਿਆਂ ਦਾ ਨਾ ਸਕਰੀਨਸ਼ਾਟ ਲੈ ਲਓ ਮੇਰੇ ਫੋਨ ਤੇ, ਸੌਰੀ, ਫੋਟੋ ਖਿੱਚ ਲਓ।
ਓਕੇ।
ਹਾਂ, ਮੈਂ ਕੱਪੜੇ ਚੇਂਜ ਕਰ ਲਾਂ। ਚਲੋ, ਘਰ ਦੇ ਕੰਮ ਸਾਰੇ ਨਿਬੇੜ ਕੇ ਕੋਰੀਅਰ ਕੂਰੀਅਰ ਆਪਾਂ ਨੇ ਭੇਜ ਦਿੱਤੇ ਨੇ ਸਾਰੇ, ਤੇ ਹੁਣ ਆਪਾਂ ਚੱਲੇ ਆਂ ਬਾਜ਼ਾਰ। ਗਗਨ, ਮੇਰੇ ਨਾ ਇਹ 'ਚ ਪਰਸ 'ਚ ਐਨਕਾਂ ਬੜੀਆਂ ਸੋਹਣੀਆਂ ਪਈਆਂ, ਕਿਸੇ ਦੀਆਂ ਦੱਬੀਆਂ ਹੋਈਆਂ।
ਮੇਰਾ ਪਰਸ ਹੈ।
ਐਦਾਂ ਕਿ ਸਾਡੇ ਚਾਚੇ ਦੀ ਕੁੜੀ ਖਲੋਂਦੀ ਹੁੰਦੀ ਸੀ ਛੋਟੇ ਹੁੰਦੇ। ਦੇਖੋ। ਤੁਹਾਨੂੰ ਬਰਾਬਰ
ਲੱਤ ਥੱਕ ਗਈ, ਉਹ ਨਹੀਂ ਥੱਕਦੀ।
ਉਹ ਮੈਂ ਕਿਹਾ ਸਾਹੋ ਸਾਹੀ ਹੋ ਜਾਂਦੀ ਖਲੋਤੀ ਖਲੋਤੀ।
ਕਿੰਨੇ ਕੁ ਚਿਰ
ਉਹ ਕਿੰਨੇ ਵਜੇ? 3 ਵਜੇ ਆਉਣਗੇ ਨਾ?
ਹਾਂਜੀ, ਆ 3 ਕੁ ਵਜੇ। ਸਾਹਮਣੇ ਬੈਠੇ ਰਹੋ ਤੁਸੀਂ, ਬਾਹਰ ਹੀ, ਇੱਥੇ ਹੀ।
ਮੈਂ ਤਾਂ ਬੈਠੂੰਗੀ।
ਹਾਂ।
ਐ ਕਹਿੰਦੀ ਆ ਵੀ ਲਾਈਟ ਲੂਟ ਨਾ।
ਨਹੀਂ ਨਹੀਂ, ਕਰਾਤੀ ਸੀ, ਸਾਰਾ ਕੁਝ ਕਰ ਗਏ ਸੀ। ਹਾਂ ਹਾਂ, ਬਸ ਕੋਈ ਨਹੀਂ, ਪਾਣੀ ਪੂਣੀ ਪੁੱਛੀ ਜਾਇਓ, ਜੇ ਦੁੱਧ ਮੰਗਣਗੇ ਦੁੱਧ ਦੇ ਦਿਓ, ਠੀਕ ਹੈ? ਤੇ ਆਹੋ, ਜੇ ਮੰਗੇਗੀ ਮਾਤਾ ਤਾਂ।
ਖਾ ਲਿਆ ਉਹ।
ਬਸ ਫਿਰ ਠੀਕ ਹੈ, ਉਹਨਾਂ ਨੇ ਜਵਾਕਾਂ ਨੇ ਆ ਜਾਣਾ ਏ। ਚਲ, ਮੈਨੂੰ ਤਾਂ ਆਪ ਬੜੀ ਘਬਰਾਹਟ ਹੁੰਦੀ।
ਅੱਛਾ, ਓਕੇ, ਕਿੱਥੇ ਕਰਨਾ ਜਿਵੇਂ ਜੇ ਤੁਹਾਡਾ ਫੋਨ ਆਵੇ?
ਨਹੀਂ, ਅਸੀਂ ਤਾਂ ਨਹੀਂ ਕਰਦੇ, ਉਹਨੇ ਨੀਤ ਨੇ ਆਇਆ।
ਨੀਤ ਨੇ ਆਇਆ, ਪਰਨੀਤ ਹੋਰਾਂ ਨੇ ਆ ਜਾਣਾ ਉਹਨੇ ਨੂੰ।
ਅੱਛਾ।
ਹਾਂ, ਮਨਪ੍ਰੀਤ ਪੁੱਛ ਕਿੰਨਾ ਕੁ ਰਹਿ ਗਿਆ, ਸਾਡੇ ਨਾਲ ਹੀ ਜਾਏਂਗੀ?
ਮਨਪ੍ਰੀਤ, ਕਿੰਨਾ ਕੁ ਰਹਿ ਗਿਆ? ਆ ਜਾ ਫਿਰ, ਤੈਨੂੰ ਵੀ ਤਾਰ ਦਾਂਗੇ।
ਹੋਰ ਤੈਨੂੰ ਉੱਥੇ, ਤੈਨੂੰ ਕਿਲਾ ਮਾਰਕੀਟ 'ਚ ਉੱਥੇ ਕਿਸੇ ਨੇ ਕਹਿਣਾ ਇੰਨੇ ਪੈਸੇ ਦੇ ਨੀ ਕੈਨੇਡਾ ਵਾਲੀਏ। ਆਹ ਦੇਖੋ ਸਾਡੀ ਗਗਨ ਦੀ ਚੜ੍ਹਾਈ।
ਜੇਬੀਆਂ 'ਚ ਪਾ ਕੇ।
ਪੈਸੇ ਲੈ ਕੇ ਚੱਲੀ ਜੇਬੀ 'ਚ ਪਾ ਕੇ ਵੀ ਮੈਨੂੰ ਵੀ ਦਵਾ ਦੇ, ਬੂਟੀਆਂ ਬਾਟੀਆਂ ਦਵਾ ਦੀ ਜਵਾਕਾਂ ਨੂੰ ਨਿੱਕੇ ਨਿੱਕੇ, ਬੂਟੀਆਂ ਨਿੱਕੀਆਂ ਜਿਹੀਆਂ।
ਤੂੰ ਕੱਲ ਕਹਿ ਰਹੀ ਆ ਵੀ ਡਿੰਪਲ ਕਹਿ ਰਹੀ ਮੇਰੀ, ਡਿੰਪਲ ਮੇਰੀ ਸੂਜੀਆਂ ਲੈਂਦੀ ਸੀ।
ਚੂਜੀਆਂ। ਉਹ ਕਾਨੂੰ ਤਾਂ ਸਰਪ੍ਰਾਈਜ਼ ਦੇਣਾ ਕਿਸੇ ਨੂੰ।
ਓਏ ਜਾ ਡਿੰਪਲ ਨੂੰ ਕਹ ਮੇਰਾ ਉਹੀ ਤੋਤੇ ਮੂਹਰੇ ਚਪੇੜ ਮਾਰੀ ਹੈ ਕਿ।
ਕੋਈ ਨਾ, ਤੈਨੂੰ ਵੀ ਲੈ ਦਾਂਗੇ।
ਚਲੋ ਪ੍ਰਧਾਨ ਸਾਹਿਬ, ਤੁਸੀਂ ਇੱਥੇ ਪੱਖੇ ਆਟਾ ਬੰਦ ਕਰੀ ਜਾਓ।
ਅਮਨ, ਪੁਰਾਣੀਆਂ ਫਿਲਮਾਂ ਹੀਰੋਇਨਾਂ ਦੇ ਇਦਾਂ ਦੇ ਵਾਲ ਖੁੱਲੇ ਛੱਡੇ ਹੁੰਦੇ ਨੇ, ਆਪਾਂ ਕਾਹਤੋਂ ਸ਼ਰਮ ਕਰਦੇ ਆ?
ਉਦੋਂ ਕੌਣ ਰਿਬੌਂਡਿੰਗਾਂ ਕਰਦਾ ਸੀ ਗਗਨ? ਹੁਣ ਕਰਦੇ।
ਹਨਾ, ਇਦਾਂ ਦੇ ਵਾਲ ਹੁੰਦੇ ਇਹਨਾਂ ਦੇ।
ਚੱਲ ਚੁੱਕ ਪਰਸ, ਮੇਰਾ ਪਰਸ ਕਿੱਥੇ ਸੀ?
ਜਾਓ ਜਾ ਟਾਈਮ ਨਾਲ
ਤੂੰ ਕੀ
ਮੇਰਾ ਪਰਸ ਕਿੱਥੇ?
ਆਇਓ।
ਲੈਣਾ ਉਹਦੇ ਚ, ਖਜ਼ਾਨਾ ਹੈ?
ਖਜ਼ਾਨਾ ਹੀ ਉਹਦੇ ਚ ਤੇ ਹੋਰ ਕੀ।
ਮੈਨੂੰ ਨਹੀਂ ਪਤਾ
ਰੁਪਈਆ 500 ਪਾਇਆ ਹੈ।
ਸਾਡੇ ਘਰ ਮੁੱਦ ਗੱਡੀ ਕਰ ਲਓ।
ਅੱਛਾ।
ਮੈਨੂੰ ਲੰਬੀ ਵਾਟ ਤੇ ਝੋਟਾ ਦਵਾਉਣਾ ਮੈਨੂੰ।
ਚੱਲ ਤੁਹਾਡੇ ਘਰ ਦੀ ਕੱਢ ਲੈਂਦੇ ਆ।
ਚਲ ਆ ਜਾ ਨਾਲੇ ਰਾਤ ਦਾ ਸੌ।
ਚਲੋ ਫਿਰ, ਚਲੋ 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 ਜੀ, ਟਾਈਮ ਪੂਰਾ ਸ਼ਾਰਟ ਹੈ। ਲਓ ਜੀ, ਆਪਾਂ ਨਾਲ ਮਨਪ੍ਰੀਤ ਨੂੰ ਵੀ ਲੈ ਲਿਆ। ਅੱਜ ਮਨਪ੍ਰੀਤ ਦਾ ਵੀ ਸੁਪਨਾ ਪੂਰਾ ਕਰਤਾ।
ਮਨਪ੍ਰੀਤ ਦਾ ਸੁਪਨਾ ਨਹੀਂ ਪੂਰਾ ਕਰ, ਬਸ ਮੈਨੂੰ ਇਹਦੇ ਘਰੇ ਪਹੁੰਚਾ ਦੇ।
ਕਹਿੰਦੀ ਘਰੇ ਪਹੁੰਚਾ ਦੇ ਕਹਿੰਦੀ ਮੈਨੂੰ। ਤੇ ਇਹ ਤੈਨੂੰ ਅੱਡੇ ਤਾਰਦਾ, ਕਹਿੰਦੀ ਨਾ ਅੱਜ ਮੇਰੇ ਕਰਕੇ ਮੇਰੇ ਘਰ ਵੱਲ ਨੂੰ ਗੱਡੀ ਪਾ ਲਓ।
ਚੱਲ ਅੱਜ ਅਸੀਂ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਜਾਂਦੇ ਆ
ਸੌ ਰਸ ਕਰ ਲੋ ਜੇ।
ਅੱਜ ਫਿਰ ਨੀਲੋਵਾਲ ਉਗਰਾਹਾਂ ਉਧਰ ਦੀ ਹੋ ਕੇ ਜਾਵਾਂਗੇ ਆਪਾਂ ਤੇ
ਵੀ।
ਠੀਕ
ਹਾਂ, ਵਿਲੇਜ ਦਾ।
ਮਨਪ੍ਰੀਤ ਨੂੰ ਨਾਲੇ ਮਨਪ੍ਰੀਤ ਦੀ ਡੈਸਟੀਨੇਸ਼ਨ ਤੇ ਤਾਰ ਦਾਂਗੇ।
ਠੀਕ।
ਹਾਂ, ਵਿਲੇਜ ਦਾ ਨਜ਼ਾਰਾ ਲੈਣੇ।
ਹੈ
ਮੈਂ ਸੱਚ ਐਨਕ ਨਹੀਂ ਲਾਣੀ, ਮੈਂ ਤਾਂ ਲਾ
ਆਪ।
ਰੋਡ ਨਹੀਂ ਸਹੀ ਹੈਗਾ ਯਾਰ, ਉਹ ਤਾਂ
ਚੱਲ ਫਿਰ ਮੈਂ ਇੱਥੇ ਉਤਰ ਜਾਨੀ ਆ।
ਚਲ ਕੋਈ ਨਾ, ਮਨਪ੍ਰੀਤ ਕਰਕੇ ਅੱਜ ਤਿਆਗ ਦਿੰਦੇ ਆਪਾਂ ਰੋਡ ਸਹੀ ਤੋਂ, ਆਫ ਰੋਡਿੰਗ ਕਰ ਦਿੰਦੇ ਆਪਾਂ ਅੱਜ।
ਚੱਲ।
ਲਓ ਜੀ, ਇੱਧਰ ਕੀ ਪ੍ਰੋਗਰਾਮ ਮਨਪ੍ਰੀਤ?
ਕੋਈ ਨਾ, ਰੋਡ ਠੀਕ ਨੀ ਗਾ।
ਬੜੀਆਂ ਗੱਡੀਆਂ ਲੱਗੀਆਂ ਨੇ।
ਆਹ ਟੁੱਟਿਆ ਪਿਆ ਰੋਡ।
ਮੋਤੀ ਨੂੰ ਕਹਿ ਕੇ ਉਹ ਕਰ ਦਿੰਦੇ ਆ।
ਲੋ ਪ੍ਰਧਾਨ ਸਾਹਿਬ ਐਨਕ ਸਾਫ਼ ਕਰਕੇ, ਗਗਨ ਐਨਕ ਸਾਫ਼ ਕਰਕੇ ਦੇ ਤੇਰੇ ਭਾਜੀ ਨੂੰ। ਤੇ ਤੇਰਾ ਭਾਜੀ ਇੱਧਰ ਕੌਣ ਆਇਆ ਮਨਪ੍ਰੀਤ? ਇਹਨਾਂ ਦੇ ਕੌਣ ਤੁਹਾਡੇ ਆਇਆ ਮਨਪ੍ਰੀਤ?
ਉਹਨਾਂ ਰਿਸ਼ਤੇਦਾਰ ਦਾ ਗੈਸਟ
ਰਿਸ਼ਤੇਦਾਰ ਨੇ। ਇੱਧਰ ਸੀ ਮਨਪ੍ਰੀਤ ਦਾ ਘਰ।
ਲੈ।
ਨੰਦ ਦੇ ਮੈਂ ਕਿਵੇਂ ਖੋਲਾਂ ਹੁਣ ਕੂਤਰੀ ਜਾਏ।
ਲੈ ਮਨਪ੍ਰੀਤ, ਸ਼ਾਮਾਂ ਨੂੰ 5:30 ਵਜੇ ਪਹੁੰਚ ਜੀ ਘਰੇ, ਠੀਕ ਹੈ?
ਕੋਈ ਨਾ, ਸ਼ਾਮ ਨੂੰ ਫਿਰ ਪਾਰਟੀ ਸ਼ੁਰੂ ਹੋ ਗਈ ਆ।
ਹਾਂ, ਪਾਰਟੀ ਸ਼ੁਰੂ ਹੋ ਗਈ ਫਿਰ ਬੰਦੇ।
ਇੱਕ ਵਾਰ ਚੀਜ਼ੀ ਲੈ ਖਾਣ ਹੁੰਦੇ।
ਕੀ ਖਾਣਾ ਦੱਸ?
ਮੈਨੂੰ ਕੁੱਕਲੇ ਲਿਆ ਦੇ, ਚਿੱਪਾ ਚ ਕੁੱਕਲੇ।
ਤੇਰੇ ਕੁਰਕੁਰੇ ਲਿਆ ਦਾਂਗੇ, ਠੀਕ ਹੈ?
ਚੱਲ ਲਿਆ।
ਪੱਕਾ ਕੁਰਕੁਰੇ ਲਿਆ ਦਾਂਗੇ, ਠੀਕ ਹੈ?
ਠੀਕ ਹੈ ਨਾ। ਦੀਦੀ ਕਿੰਨੀ ਵਧੀਆ ਲੱਗਦੀ ਆ।
ਬਾਏ।
ਬਾਏ।
ਆਏ ਤੇ ਮੰਮੀ ਸਾਡੀ ਗੁੱਸੇ ਹੋਣ ਦੀ ਪੂਰਾ, ਕਹਿੰਦੀ ਤੁਹਾਨੂੰ ਅੱਗ ਲੱਗੀ ਆਪਣੀ ਹੋਈ ਫੇਰੇ ਤੋਰੇ ਦੀ। ਯਾਰ ਕਈ ਵਾਰ ਨਾ ਬੰਦਾ ਬਜ਼ੁਰਗ ਹੋ ਕੇ ਨਿਆਣਾ ਬਣ ਜਾਂਦਾ। ਹੁਣ ਸਾਡੇ ਇੰਨੇ ਕੰਮ, ਕੱਲ ਸੀ ਬਾਜ਼ਾਰ ਨਹੀਂ ਮੈਂ ਗਈ ਤੇ ਇੰਨਾ ਅਰਜੈਂਟ ਆਰਡਰ ਆ ਜਿਹੜਾ ਮੈਂ 5 ਤਰੀਕ 6 ਤਰੀਕ ਨੂੰ ਭੇਜਣਾ, ਤੇ ਹੈ ਵੀ ਘੱਟੋ ਘੱਟ 18 19 ਸੂਟ ਨੇ, ਤੇ ਕਹਿੰਦੇ ਤੁਸੀਂ ਜਾਓ ਨਾ। ਕੀ ਕਰੇ ਬੰਦਾ ਯਾਰ, ਸਮਝ ਨਹੀਂ ਆਉਂਦੀ। ਕੰਮ ਵੀ ਜ਼ਰੂਰੀ ਨੇ, ਪਰਿਵਾਰ ਵੀ ਜ਼ਰੂਰੀ ਹੈ ਨਾ ਗਗਨ?
ਨਾਲੇ ਸਾਰਾ ਕੁਝ ਕਰਕੇ ਆਏ ਆ ਯਾਰ।
ਕਰਕੇ ਆਏ, ਰੋਟੀ ਪਾਣੀ ਖਵਾ ਕੇ, ਵਾਸ਼ਰੂਮ ਵਗੈਰਾ ਉਹਨਾਂ ਨੂੰ ਟਾਇਲਟ ਵਗੈਰਾ ਬਿਠਾ ਕੇ,
ਹਾਂ, ਸਾਰਾ ਕੁਝ ਗੁੱਤ ਗੱਤ ਮੰਮੀ ਦੀ ਕਰਕੇ ਤਾਂ ਆਏ ਆ।
ਮੰਮੀ ਨੂੰ ਗੁੱਤ ਖਿਲਾਰ ਵੀ ਲਈ ਫੇਰ ਤੇ। ਕੀ ਕਰੀਏ ਯਾਰ, ਸਮਝ ਤੋਂ ਬਾਹਰ ਹੋਇਆ ਪਿਆ ਕੰਮ।
ਤੇ ਮੰਮੀ ਨੇ ਫੇਰ ਇਹਨੂੰ ਝਟਕਾ ਮਾਰਤੀਆਂ।
ਹਾਂ।
ਨਹੀਂ ਆਉਣੀ ਵਾਲੇ ਨੇ, ਚੱਲ ਨੀਤ ਹੋਈ 3:30 ਉਹਨਾਂ ਨੇ ਆ ਜਾਣਾ।
ਹੋਰ 3:30, ਉਹਨਾਂ ਦੇ 3.5 ਘੰਟੇ ਬਹੁਤ ਦੇਰ ਨਾਲ ਨਿਕਲੇਗਾ ਨਾ।
2-2.5 ਘੰਟੇ ਹੋਰ ਕੀ ਕਰੀਏ, ਮਜਬੂਰੀ ਸੀਗੀ ਆਪਣੀ।
ਚਲੋ ਦੇਖਦੇ ਆ ਕੀ ਬਣਦਾ ਹੁਣ। ਹਾਂ, ਗੱਡੀ ਸਾਫ਼ ਨਹੀਂ ਹੈਗੀ ਤੇ ਇੱਧਰ ਪ੍ਰਧਾਨ ਸਾਹਿਬ ਦੀ ਫੁੱਲ ਚੜਾਈ ਆ ਤੇ ਗੁੱਸੇ 'ਚ ਪ੍ਰਧਾਨ ਸਾਹਿਬ ਪੂਰੇ ਹੈ। ਤੁਸੀਂ ਕਾਹਤੋਂ ਗੁੱਸੇ?
ਜੇ ਅੱਜ ਪ੍ਰਧਾਨ ਸਾਹਿਬ ਨੇ ਗੁੱਸਾ ਕੀਤਾ, ਅੱਜ ਮੇਰਾ ਲਾਸਟ ਡੇ, ਮੈਂ ਨਹੀਂ ਇਸ ਤੋਂ ਬਾਅਦ ਤੁਹਾਡੇ ਨਾਲ ਬਾਜ਼ਾਰ ਆਉਣਾ।
ਓਏ
ਪੱਕੀ ਗੱਲ ਹੈ।
ਹਾਂ,
ਚੱਲ
ਉਹ ਪ੍ਰਧਾਨ ਮਾੜੀ ਮੋਟੀ ਸਾਡੀ ਫੀਲਿੰਗ ਸਮਝਿਆ ਕਰੋ, ਵਿਚਾਰੀਆਂ ਕਿੱਦਾਂ ਘਰੇ ਕੰਮ ਕੁੰਮ ਭੱਜ ਭੱਜ ਕੇ ਸਾਨੂੰ ਹੁੰਦਾ ਵੀ ਕਰ ਲਈਏ।
ਉਹ ਜਿੱਦਣ ਮੈਂ ਆਉਣੀ ਆ ਉਦੋਂ ਹੀ ਤੁਸੀਂ ਕਲੇਸ਼ ਪਾ ਲੈਂਦੇ ਹੋ।
ਇੱਕ ਤਾਂ ਹੁੰਦਾ ਕਿ ਬਾਜ਼ਾਰ ਆਪਾਂ ਘੁੰਮਣ ਫਿਰਨ ਚੱਲੇ, ਫਿਰ ਤੁਸੀਂ ਕਹੋ ਵੀ ਬਿਨਾਂ ਮਤਲਬ ਤੋਂ ਫਿਰਦੀਆਂ ਰਹਿੰਦੀਆਂ, ਉਹੀ ਅਵਾਰਾਗਰਦੀ ਕਰਦੀਆਂ ਨੇ। ਅਸੀਂ ਤੇ ਯਾਰ ਆਪਦੇ ਕਬੀਲਦਾਰੀ 'ਚ ਫਸੇ ਪਏ ਆ। ਹੁਣ ਨਾਲ ਦੀ ਨਾਲ ਕਸਟਮਰਾਂ ਦੇ ਫੋਨ ਆ ਗਏ, ਆਹ ਚਾਹੀਦਾ, ਉਹ ਚਾਹੀਦਾ। ਹੁਣ ਉਹਨਾਂ ਦਾ ਸਮਾਨ ਵੀ ਲੈਣਾ, ਆਪਣਾ ਵੀ ਲੈਣਾ। ਚਲੋ ਉਹ ਤਾਂ ਵਿਚਾਰੇ ਪੇ ਕਰਦੇ ਆਪਾਂ ਨੂੰ ਕਿ ਨਹੀਂ?
ਹੂੰ।
ਉਹਨਾਂ ਦਾ ਆਪਾਂ ਹੱਸ ਕੇ ਸਮਾਨ ਲੈਂਦੇ ਹਾਂ ਵੀ ਇੱਕ ਇਹ ਆਪਣੀ ਜੌਬ ਆਪਾਂ ਨੇ ਕਰਨੀ ਕਰਨੀ ਹੈ।
ਤੇ ਸਾਡੇ ਵਾਸਤੇ ਆਪਣੇ ਤੇ ਫਿਰ ਟਾਈਮ ਨਹੀਂ ਬਚਦਾ ਹੈਗਾ। ਸਹੀ ਗੱਲਾਂ ਹਨ, ਕਹਿੰਦੇ ਜਦੋਂ ਪੈਸਾ ਨਹੀਂ ਹੁੰਦਾ ਉਦੋਂ ਟਾਈਮ ਹੀ ਟਾਈਮ ਹੁੰਦਾ ਬੰਦੇ ਕੋਲ, ਜਦੋਂ ਪੈਸਾ ਹੁੰਦਾ ਉਦੋਂ ਟਾਈਮ ਨਹੀਂ ਹੁੰਦਾ ਹੈਗਾ।
ਹਾਂ, ਆ ਘਰ।
ਹਾਂ, ਘਰ ਹੀ ਤੇ ਬੱਕਰੀਆਂ ਰੱਖੀਆਂ ਉਹਦੇ।
ਸੋਹਣੇ ਲੱਗਦੇ ਛੋਟੇ ਜਿਹੇ, ਬਸ ਇਹੋ ਜਿਹਾ ਘਰ ਲੱਗਦਾ ਜਿਵੇਂ ਸਕੂਨ ਜਿਹਾ ਹੁੰਦਾ ਇੱਕ।
ਹੋਰ ਆ ਇਸ 'ਚ ਬੜਾ ਸਕੂਨ ਹੋਣਾ ਗਣੇ ਇਸ ਘਰ ਦੇ ਵਿੱਚ।
ਹੋਰ।
ਕੋਠੀਆਂ ਕੋਠੀਆਂ 'ਚ ਕੋਈ ਸਕੂਨ ਨਹੀਂ ਹੈਗਾ। ਆਹ ਦੇਖੋ ਹੁਣ ਆਫ ਰੋਡਿੰਗ ਹੋਣੀ।
ਭਾਜੀ ਵਿਚਾਰੇ ਨੇ ਸਹੀ ਕਿਹਾ ਸਾਨੂੰ।
ਭਾਜੀ ਵਿਚਾਰਾ ਤੇਰਾ ਗਲਤ ਕਦੋਂ ਕਹਿੰਦਾ? ਕਹਿੰਦਾ ਆਪਣੀ ਤਿੰਨਾਂ ਦੀ ਜੋੜੀ ਉਹਦਾ ਬੜੀ ਕਾਇਮ ਹੈ, ਜੇ ਬੱਲੂ ਵੀ ਆ ਜਾਏ ਨਾ ਫਿਰ ਖੂਬ ਖੂਬ ਜਮੇਗਾ ਰੰਗ ਜਬ।
ਫਿੱਟੇ ਮੂੰਹ ਤੇਰਾ। ਹੁਣ ਬਾਜ਼ਾਰ ਚ ਲੜਾਈ ਹੋ ਜੇ ਹੁਣ ਸਾਡੀ।
ਉਹ ਤਾਂ ਹੀ ਜਦੋਂ ਜਲੂਸ ਕੱਢਦਾ ਸੀ ਫਿਰ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਭਾਵੇਂ ਭਰੀ ਪੰਚਾਇਤ ਹੋਵੇ ਜਲੂਸ ਕੱਢ ਹੀ ਦੇਣਾ।
ਉੱਥੇ ਲੜ ਕੇ ਆ ਜਾਗੇ ਬੂਤੇ ਬੁਲਾ ਕੇ ਘਰੇ।
ਹੋਰ
ਮੈਂ ਜਾਣਾ ਕੁੱਤੇ ਤੇਰੇ ਨਾਲ ਲੱਗੇ।
ਉਹ ਕਹਿੰਦੇ ਪਰਿਵਾਰ ਇਕੱਠਾ ਨਹੀਂ ਹੁੰਦਾ, ਪਰਿਵਾਰ ਇਕੱਠਾ ਹੋ ਜਾਂਦਾ ਫਿਰ ਉਹਦੀ ਲੜ ਪੈਂਦਾ।
ਮੈਂ ਅੱਜ ਤੁਰ ਗਈ ਫਿਰ।
ਇਹ ਨਹੀਂ, ਇਹ ਆਪਾਂ ਨੂੰ ਲੱਗਦਾ ਸਾਡਾ ਹੀ, ਇਹ ਸਾਰਿਆਂ ਦਾ ਹੀ ਇਹੀ ਹਾਲ ਹੈ।
ਨਹੀਂ, ਸਾਰੇ ਪਾਸੇ ਹੀ ਇਹ ਹਾਲ ਹੈ, ਸਹੀ ਗੱਲ ਹੈ।
ਕਿਸੇ ਨੇ ਕਹਿੰਦੇ ਵਿਆਹਾਂ ਢੰਗਾਂ ਤੇ ਵੀ ਜਾਣਾ ਹੋਏ, ਕਿਤੇ ਜਾਣਾ ਹੋਏ ਨਾ, ਲੜਾਈ ਤੇ ਕਹਿੰਦੇ ਹੁੰਦੀ ਹੁੰਦੀ ਏ, ਕਲੇਸ਼ ਪੈਂਦਾ ਹੀ ਪੈਂਦਾ।
ਹੁੰਦੀ ਹੁੰਦੀ ਹੈ। ਸਾਡੀ ਵਿਆਹ 'ਚ ਤਾਂ ਭਾਵੇਂ ਨਾ ਹੋਵੇ, ਸਾਡੇ ਘਰੋਂ ਤੁਰਦੇ ਹੋ ਜਾਂਦੀ।
ਜਾ। ਓਏ ਹੋਏ।
ਇੱਕ ਸਾਨੂੰ ਕਾਹਲੀ ਬਾਹਲੀ ਹੁੰਦੀ ਜਦੋਂ ਜਾਂਦੇ ਆਪਾਂ।
ਕਾਹਲੀ ਤਾਂ ਜਿੱਦਾਂ ਨਾ ਸਾਰੀ ਦੁਨੀਆ ਭਰ ਦੀ ਕਾਹਲੀ ਰੱਬ ਨੇ ਸਾਡੇ ਘਰ ਬਾਰੇ ਲਿਖ ਰੱਖੀ।
ਹਾਂ, ਅਮਨਾ ਦੇ ਨਹੀਂ, ਇਹਦਾ ਕਿੱਡਾ ਸੋਹਣਾ ਬਣੇ ਕੋਟ ਸੈੱਟ ਜੇ ਵਾਂਗਰ, ਹਨਾ?
ਇਹ ਬਾਹਰੋਂ ਆਇਆ ਹੀ ਆਸਟ੍ਰੇਲੀਆ ਤੋਂ।
ਕਿੰਨਾ ਸੋਹਣਾ ਕਲਰ ਹੈ ਨਾ, ਮੇਰੇ ਸੂਟ ਨਾਲ ਦਾ ਹੀ।
ਇਹ ਟੇਲਰ ਨੂੰ ਦਿਖਾਉਣਾ ਵੀ ਮੇਰਾ ਲਿਫਾਫਾ ਰੱਖ ਲੈ ਸੂਟਾਂ ਵਾਲਾ ਵੱਡਾ।
ਰੱਖ ਲਿਆ।
ਜੇ ਕਿਤੇ ਉਹ ਨਾ ਨਾ ਰੱਖਿਆ ਨਾ, ਮੈਂ ਤੁਹਾਨੂੰ ਮਾਰ ਦੇਣਾ ਸੀ।
ਸ਼ਿਟ, ਤੈਨੂੰ ਮਾਰ ਦੇਣਾ ਸੀ ਕਿਉਂਕਿ ਤੈਨੂੰ ਰੱਖਣਾ
ਮੈਨੂੰ ਕਿ
ਕੰਮ ਤੇਰਾ ਅਮਨ, ਤੂੰ ਰੱਖਣਾ ਸੀਗਾ, ਅਸੀਂ ਰੱਖਣਾ ਸੀਗਾ ਉਹ
ਚਾਹੀਦਾ ਸੀ। ਹੋਰ ਦੋਨਾਂ ਨੂੰ ਫੜ ਕੇ ਤੇਰਾ ਗਲਾ
ਅੱਛਾ, ਮੈਂ
ਕਿ ਅਸੀਂ।
ਦੱਬ ਦੇਣਾ ਸੀ।
ਉਹ ਲਿਫਾਫਾ ਸਵੇਰ ਦਾ ਭਰ ਕੇ ਰੱਖਿਆ ਵੀ ਇਹ ਲੈ ਕੇ ਜਾਣਾ, ਲੈ ਕੇ। ਹਾਏ ਸਾਗ ਕਿੰਨਾ ਸੋਹਣਾ, ਪਰ ਹੁਣ ਸਾਗ ਬਣਿਆ ਪਿਆ ਘਰੇ।
ਚੰਡੀਗੜ੍ਹ ਨਾਲੋਂ ਵੱਧ ਤੌਰ ਤੇ ਅਸੀਂ ਕੱਢਿਆ ਅਮਨ।
ਉਹ ਚੰਡੀਗੜ੍ਹ ਵਾਲੇ ਕਾਹਦੇ ਗਏ ਚੰਡੀਗੜ੍ਹ? ਉਹ ਤੇ ਵਿਚਾਰੇ ਏਦਾਂ ਫਿਰਦੇ ਤੇ ਰੁਲੇ ਖੁਲੇ, ਜਿੱਦਾਂ ਖੁਰਕ ਪਈ ਹੁੰਦੀ ਉਹਨਾਂ ਨੂੰ। ਕਿਸ਼ਤੀ ਚਲਾਉਂਦੇ ਤੇ ਗੋਡੇ ਕੰਮ ਨਹੀਂ ਕਰਦੇ ਉਹਨਾਂ ਦੇ।
ਆਹ ਕਹਿੰਦੇ ਸਾਡੀਆਂ ਲੱਤਾਂ ਥੱਕ ਗਈਆਂ।
ਅਸੀਂ ਜਿੱਦਣ ਅਸੀਂ ਗਏ ਨਾ ਫਿਰ ਉਦਣ ਫਟੇ ਚੱਕ। ਬੜੇ ਕੀਮਤੀ ਸਮੇਂ ਸਮਾਂ ਕੱਢ ਕੇ ਆਪਾਂ ਸ਼ਾਪਿੰਗ ਕਰਨ ਲਈ ਪਹੁੰਚ ਗਏ। ਗਗਨ ਕਿਹੜਾ ਕਲਰ ਦੇਖ ਰਹੀ? ਓ ਮਾਈ ਗॉड।
ਇਹ ਹੈ ਜੀ ਸਪੈਗੇਟੀ ਨਾਲ ਕੰਮ ਕਰ ਰਿਹਾ।
ਹੁਣ ਗਗਨ ਨੂੰ ਕਿਹੜਾ ਕਲਰ? ਗਗਨ ਉਹਦੇ ਬਲੈਕ ਰੰਗ ਕਿੰਨਾ ਸੋਹਣਾ ਲੱਗ ਰਿਹਾ, ਪੈਰਟ ਕਲਰ।
ਨਾਲੇ ਵੈਸੇ ਵੀ ਛੋਟਾ ਹੈ। ਹੋਰ ਕੋਈ ਦੇ।
ਮਤਲਬ ਲੱਗ ਬਹੁਤ ਸੋਹਣਾ ਰਿਹਾ, ਬੜਾ ਹੀ ਬ੍ਰਾਈਟ ਜਿਹਾ ਕਲਰ।
ਉਹ ਵਾਲਾ ਫੜਾ, ਆਹ ਵਾਲਾ।
ਇਹ ਵਾਲਾ, ਇਹ ਵਾਲਾ, ਇਹ ਵਾਲਾ, ਇਹ ਵਾਲਾ, ਇਹ ਵੀ ਸ਼ਾਰਟ 'ਚ ਹੀ ਹੈਗਾ ਨਾ, ਲੂਜ਼ ਪੈਟਰਨ 'ਚ ਹੀ ਲਈ ਵਧੀਆ ਲੱਗਦਾ ਲੂਜ਼ 'ਚ।
ਬੀਬੀਆਂ ਦਾ ਕਲਰ। ਹਾਂ, ਆਹ ਵਾਲਾ। ਤੇ ਲੂਜ਼ ਹੀ ਇਹ।
ਚਲੋ ਹੁਣ ਤੁਸੀਂ ਚੇਂਜ ਕਰਕੇ ਆਓ, ਫਿਰ ਦਿਖਾਉਂਦੇ ਆ। ਮੈਂ ਆਪਦੇ ਵਾਸਤੇ ਆਹ ਟਰਾਈ ਕੀਤਾ, ਬਟ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਕਲਰ ਇਹ ਵਾਲਾ। ਮੇਰੇ ਦਿਲ ਨੂੰ ਸੋਹਣਾ ਲੱਗ ਰਿਹਾ, ਬਟ ਪਤਾ ਨਹੀਂ ਤੁਹਾਨੂੰ ਵਧੀਆ ਲੱਗੇ ਜਾਂ ਨਾ ਲੱਗੇ। ਗਗਨ ਆਏਂਗੀ?
ਥੱਕ ਗਈ ਆ ਮੈਂ ਤਾਂ ਦੋ ਦਿਨ ਪਾ ਕੇ।
ਗਗਨ ਸੋਹਣਾ ਲੱਗ ਰਿਹਾ ਵੈਸੇ।
ਹਾਏ, ਭੁੱਖ ਲੱਗਣ ਦੀ ਏ।
ਮੈਨੂੰ ਤਾਂ ਆਪ ਭੁੱਖ ਲੱਗਣੀ। ਮੈਂ ਕਹਿ ਰਹੀ ਭਾਈ ਨੂੰ, ਮੈਂ ਇੱਥੇ ਉਹ ਦੇ ਕੇ ਜਾਣਗੇ ਡੋਸਾ 19 ਵਾਲੇ ਕੁਝ ਉਹਨੂੰ ਫੋਨ।
ਦੇ ਜਾਣਗੇ, ਉਹਨਾਂ ਨੂੰ ਕੀ ਹੈ।
ਇੱਥੇ ਦੇ ਤਾਂ ਜਾਣਗੇ, ਕਿਸੇ ਵੀ ਦਾਗ ਇਹਦੇ ਵਿੱਚ ਕਿੰਨਾ ਕੁ ਵੀ ਦਾਗ ਲੱਗ ਗਿਆ ਜਾਂ ਕੋਈ ਕਸਟਮਰ ਆ ਗਿਆ ਨਾ, ਤਾਂ ਤੁਸੀਂ ਖਾ ਸਕੋਗੇ ਨਾਲੇ ਮੇਰੇ।
ਹਾਂ ਸਹੀ ਗੱਲ ਏ, ਹਾਂ ਇਹ ਚੀਜ਼ ਤਾਂ ਹੈਗੀ ਵਾਕਈ।
ਫਿਰ ਆਪਾਂ ਖਾ ਹੀ ਜਾਂਦੀਆਂ ਪਹਿਲਾਂ।
ਖਾ ਉਹਨੇ ਪਾਹੀ ਕੱਪੜੇ ਪਾ ਕੇ ਦਾਗ ਲਾ ਕੇ ਲੈ ਆਈ ਉਹਨੇ। ਗਗਨ ਜਿਹੜੀ ਚੀਜ਼ ਦੇਖਣ ਵਾਲੀ ਉਹ ਦੇਖ ਯਾਰ, ਟਾਈਮ ਨਾ ਵੇਸਟ ਕਰ। ਮੈਨੂੰ ਤੇ ਆਹ ਪਸੰਦ ਹੈ ਜਿਹੜਾ ਮੈਂ ਪਾਇਆ ਹੋਇਆ।
ਮੈਂ ਇਸ ਵਾਰ ਕੁੜੀਆਂ ਵਾਲੇ ਕੱਪੜੇ ਲੈਣੇ ਤਾਂ ਕਿ ਮੈਂ ਕੁੜੀ ਲੱਗਾਂ।
ਗਗਨ ਮੈਂ ਤੇ ਆਹੀ ਲੈਣਾ ਜਿਹੜਾ ਮੈਨੂੰ ਪਸੰਦ ਆ, ਪਾਇਆ ਹੋਇਆ ਮੈਂ।
ਪਾ ਲੈ ਫਿਰ, ਲੈ ਲੈ।
ਮੇਰੇ ਪੀਲਾ ਕਲਰ ਵੈਸੇ ਵੀ ਖਿਲਦਾ।
ਆ ਲਓ ਜੀ, ਪਾ ਲਓਗੇ ਇਤਨਾ?
ਇੱਕ ਆਹ ਸੀ। ਅੱਜ ਤੁਹਾਨੂੰ ਕਲੈਕਸ਼ਨ ਦਿਖਾਈ ਦੇਣੇ ਸਾਰੀ।
ਖੁੱਲੇ ਜਿਹੇ ਹੋਣ ਬਾਹਰ ਢਿੱਡ ਨਾ ਦੱਸਿਆ ਜਾਏ ਭਾਜੀ।
ਨਹੀਂ ਨਹੀਂ,
ਇੱਕ ਇਹ ਵਾਲਾ ਗਨਾ ਵਾਲੀ ਵੂਲਨ ਚ ਦੇਖ ਫਿਰ, ਇਸ ਵਾਰ ਲੂਜ਼ ਜਿਹਾ ਹੋ ਜਾਂਦਾ ਵਧੀਆ।
ਇਹ ਵੇਖ ਵੈਰੋ।
ਇਹ ਤਾਂ ਮੇਰੇ ਘਰ ਦੀ ਛੋਟੀ ਹੈ,
ਇਹ ਵਾਲਾ ਬਿਲਕੁਲ ਪਲੇਨ। ਆਹ ਕਲਰ ਵੀ ਦੇਖ ਨਾ, ਕਲਰ ਇਹ ਵੀ ਬੜਾ ਪਿਆਰਾ ਨੇਵੀ ਜਿਹਾ। ਆ ਦੇਖ, ਕੈਮਰੇ 'ਚ ਕੁਝ ਹੋਰ ਦੇਖ ਰਿਹਾ।
ਪਰ ਇਹ ਸ਼ਾਰਟ ਹੈ, ਇਹ ਸ਼ਾਰਟ ਹੈ।
ਨਹੀਂ ਸ਼ਾਰਟ ਗਣ, ਆਹ ਦੇਖ ਮੇਰੇ ਪਾਇਆ ਤਾਂ ਹੋਇਆ ਇੰਨਾ ਕਿੰਨਾ ਸ਼ਾਰਟ ਹੈ।
ਅੱਛਾ, ਤੂੰ ਟੀ-ਸ਼ਰਟ ਉੱਤੇ ਪਾ ਲਿਆ।
ਹੈਲੋ,
ਹੋਰ ਟੀ-ਸ਼ਰਟ ਤੇ ਪਾਇਆ ਹੋਇਆ। ਇਹ ਵਾਈਟ 'ਚ ਆ ਗਿਆ ਆਪਣੇ ਕੋਲ, ਵਾਈਟ ਗ੍ਰੇ 'ਚ ਬਹੁਤ ਹੈ।
ਇੱਕ ਭਾਜੀ ਆਹ ਪਿਆ ਲਾਈਨਿੰਗ ਵਾਲਾ ਜਿਹੜਾ, ਉਹ ਕੀ ਹੈ?
ਸ਼ਾਰਟ ਹੈ।
ਇਹਦਾ ਕਲਰ ਬੜਾ ਸੋਹਣਾ ਹੈ ਉਹ ਐਵੇਂ ਦਾ।
ਆ ਲੋ, ਓਨਲੀ ਓਨਲੀ ਦਾ।
ਆ ਵੀ ਸੋਹਣਾ ਕਲਰ।
ਇਹਦੇ ਚ ਇੱਕ ਕਲਰ ਆ ਵੀ ਮਿਲ ਜਾਏਗਾ।
ਹੂੰ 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 ਭਾਜੀ ਕੋ ਵੀ ਦਿਖਾਇਆ ਤੁਹਾਡੇ ਪਿੱਛੇ ਪਿਆ ਕਲਰਫੁਲ ਜਿਹਾ। ਹਾਂ, ਇਹ ਵਾਲਾ ਵੀ।
ਟੌਮ ਟੇਲਰ ਦਾ ਓਰੀਜਨਲ।
ਹੂੰ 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 ਲਓ ਭਾਜੀ, ਇਹ ਵੀ ਮੈਂ ਟਰਾਈ ਕਰਦੀ ਹਾਂ, ਇਹ ਮੈਂ ਕਰਦੀ ਹਾਂ ਟਰਾਈ।
ਲੈ ਲਓ, ਸਾਈਜ਼ ਛੋਟਾ ਚਾਹੀਦਾ।
ਹਾਂ, ਇਨ ਕੇਸ ਮੈਂ ਇਹ ਲੈ ਕੇ ਗਈ ਜਾਂ ਜਿਹੜਾ ਮੈਂ ਵੇਅਰ ਕੀਤਾ ਉਹ ਲੈ ਕੇ ਗਈ, ਤੇ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕਿਹੜਾ ਕਲਰ ਮੇਰੇ ਤੇ ਸਹੀ ਲੱਗ ਰਿਹਾ, ਫਿਰ ਮੈਂ ਉਹੀ ਕਲਰ ਲੈ ਕੇ ਜਾਊਂਗੀ। ਵੈਸੇ ਤਾਂ ਮੈਂ ਲੈ ਹੀ ਜਾਣੇ ਅੱਜ ਤੁਹਾਡੇ, ਜਿੰਨਾ ਚਿਰ ਕਮੈਂਟ ਆਉਣੇ ਓਨਾ ਚਿਰ ਮੈਂ ਲੈ ਜਾਣੇ, ਕਿਉਂਕਿ ਪੇਸ਼ੈਂਸ ਨਹੀਂ ਨਾ ਹੈਗੇ ਆਪਣੇ 'ਚ। ਆਹ ਨਹੀਂ ਜਚਿਆ ਹੈਗਾ ਇੰਨਾ, ਹਨਾ ਗਣ? ਫਿਟਿੰਗ ਵਾਈਜ਼ ਵੀ ਨਹੀਂ ਜਚਿਆ, ਲੂਜ਼ ਲੱਗ ਰਿਹਾ ਪਿੱਛੋਂ ਉਧਰ ਸਾਈਡ ਤੋਂ।
ਭਾਜੀ ਆਹ ਦੇਖੋ, ਇਹਨੂੰ 2 ਸਾਲ ਹੋ ਗਏ ਨੇ, ਟੱਚ ਵੀ ਨਹੀਂ ਕੀਤਾ ਇਹਨੂੰ।
ਠੀਕ।
ਅੱਜ ਲੈ ਕੇ ਆਈ ਹਾਂ, ਉੱਥੋਂ ਲਿਆ ਸੀਗਾ ਇਹ ਸੰਗਰੂਰ ਤੋਂ।
ਭਾਜੀ ਹੋਰਾਂ ਕੋਲ ਗਿਆ ਨਾ ਇਹ? ਭਾਜੀ ਨਹੀਂ, ਇਹ ਹੋਰ ਆਇਆ ਸੀ ਕਿਤੋਂ।
ਲੈ ਇੱਧਰੋਂ ਆਓ ਰੈਸਟ ਆਈ।
ਹਾਂ,
ਚਲੋ ਜੀ, ਸ਼ਾਪਿੰਗ ਕਰਨ ਤੋਂ ਬਾਅਦ ਅਸੀਂ ਆ ਗਏ ਹਾਂ ਹੁਣ ਕੁਝ ਖਾਣ ਪੀਣ ਵਾਸਤੇ।
ਡੋਸਾ 99
ਡੋਸਾ 99 ਚ ਆਏ ਹੋਏ ਆ ਤੇ ਅਮਨ ਕਹਿੰਦੀ ਵੀ ਅੱਜ ਨਾ ਬਹੁਤ ਜ਼ਿਆਦਾ ਮੈਨੂੰ ਭੁੱਖ ਲੱਗ ਰਹੀ ਹੈ, ਮੈਂ ਘਰੋਂ ਕੁਝ ਖਾ ਕੇ ਨਹੀਂ ਆਈ। ਖਾ ਕੇ ਨਹੀਂ ਆਈ ਸੀ ਘਰੋਂ?
ਨਹੀਂ ਖਾਧੀਆਂ ਸਾਗ ਨਾਲ ਰੋਟੀਆਂ, ਪਰ ਕਾਹਲੀ ਕਾਹਲੀ ਚ ਖਾਧੀਆਂ। ਤੇਰਾ ਕਾਪੀਰਾਈਟ ਵੀ ਆਇਆ ਨਾ ਪਿੱਛੇ, ਉਹ ਲੱਗਾ ਹੋਇਆ।
ਉਹਨਾਂ ਦੀ ਅੰਮੀ ਨੇ ਰਿਸ਼ਤੇ ਲਈ ਬੁਲਾ ਲਿਆ ਏ ਤੇ ਉਹ ਖੁਸ਼ ਨੇ ਪੂਰੇ, ਬੀਚ ਤੇ ਛਾਲਾਂ ਮਾਰਨ ਦੇ ਨੇ।
ਦੋਨੇ ਜਣੇ ਲੱਗੇ ਹੋਏ ਨੇ ਇਡਲੀ ਖਾਣ। ਅੱਛਾ ਅੱਛਾ। ਤੇ ਮੈਂ ਤਾਂ ਦੋ ਇਡਲੀ ਖਾ ਕੇ ਮੇਰੇ ਤਾਂ ਹੋ ਗਈ ਬਸ, ਬਟ ਅਮਨ ਹੋਣੀ ਕਹਿੰਦੀ ਨਹੀਂ, ਅਸੀਂ ਨਾ ਹਜੇ ਹੋਰ ਖਾਣਾ ਹੈ।
ਆਪਾਂ ਤੁਰ ਕੇ ਪਤਾ ਕਿੱਥੋਂ ਆਏ ਆ? ਉਹ ਆਪਣੇ ਟੇਲਰ ਦੇ ਘਰ ਤੋਂ ਲੈ ਕੇ ਉਰੇ ਤੱਕ ਤੁਰ ਕੇ ਹੀ ਆਏ ਆਪਾਂ।
ਤੇ ਅਮਨ, ਜੇ ਤੁਸੀਂ ਇੰਨਾ ਤੁਰੋ ਤਾਂ ਤੁਸੀਂ ਤਾਂ ਹੋਰ ਮੋਟੇ ਹੋ ਜਾਓ, ਹੈ ਨਾ, ਖਾ ਖਾ ਕੇ, ਹੈ ਨਾ?
ਹਾਂ, ਇਹ ਤਾਂ ਗੱਲ ਹੈਗੀ ਹੈ, ਸਹੀ ਗੱਲ ਹੈ। ਵਧੀਆ ਤਾਂ ਨਹੀਂ ਕੱਢ ਲਿਆ ਵਿੱਚੋਂ?
ਨਾ ਜੀ, ਨਾ ਨਾ, ਮੈਂ ਕਮਾ ਆਈ ਕੋਈ ਰਾਜਸਥਾਨ ਵਾਲੀ ਹੈ, ਪੰਜਾਬ ਵਾਲੀ ਨਹੀਂ।
ਸਾਨੂੰ ਤਾਂ ਪੰਜਾਬ ਵਾਲੀ ਚਾਹੀਦੀ ਹੈ, ਪੰਜਾਬ ਵਾਲੀ ਚਾਹੀਦੀ, ਰਾਜਸਥਾਨ ਵਾਲੀ ਚਾਹੀਦੀ। ਫਿਰ ਅਸੀਂ ਨੀ ਲੈਣੀ ਹੈਗੀ, ਜਾ ਭਰਾਵਾ ਨਾ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਰਿਓੜੀਆਂ ਹੈਗੀਆਂ ਨੇ?
ਪੰਜਾਬ ਦੇ ਕਿੱਥੇ ਕਿਹੜਾ ਮੂੰਗਫਲੀ ਹਮਾਰੇ ਜੀ, ਕੋਈ ਨਹੀਂ ਹਮਾਰੇ ਜੀ।
ਹੈਂ?
ਹੈ
ਨਾ ਜੀ, ਪੰਜਾਬ ਦੇ ਮੂੰਗਫਲੀ ਕਿੱਥੇ ਹੋ ਰਹੀ ਹੈ ਹੁਣ?
ਅੱਛਾ,
ਹੁੰਦੀ ਨੀ ਪੰਜਾਬ 'ਚ?
ਨਾ ਜੀ।
ਕੀ ਰੇਟ ਹੈ?
150 ਦੀ ਕਿਲੋ ਜੀ, ਨਵੀਂ ਮੂੰਗਫਲੀ ਹੈ ਬਿਲਕੁਲ।
ਅੱਗੇ ਕਰ ਲਓ ਗੱਡੀ ਕਿੰਨਾ ਸਾਈਡ ਤੇ।
ਆਪਾਂ ਨੂੰ ਕਿੰਨੇ ਲਾਉਂਗੇ?
ਕੋਈ ਨਹੀਂ, 10 ਕੱਟ ਦੇ ਹੱਡੀ, ਹੋਰ ਕਿੰਨਾ ਕਹਿ ਸਕਦਾ, ਹੋਰ ਕੀ ਕਹਿਣਾ। ਕਹਿੰਦਾ ਉਹ 160 ਵੇਚਾਂ, 40 ਦੀ ਪਾਈ ਆ, 80 ਦੇ ਅੱਧਾ ਕਿਲੋ।
ਕਿਲੋ ਕਰਾ ਲਈਏ?
ਅੱਧਾ ਕਿਲੋ ਬਹੁਤ ਹੈ।
ਅੱਧਾ ਕਿਲੋ ਕਰ ਦੇ ਵੀਰੇ, ਅੱਧਾ ਕਿਲੋ।
ਹੋਰ ਪਤਾ ਫਿਰ ਉਲੀ।
ਕਿਲੋ ਕਰਾ ਲਓ ਅਮਨ, ਕਿਲੋ ਕਰਾ ਲਓ, ਅੱਧਾ ਕਿਲੋ ਨਾ ਕਿ ਫਿਰ ਆਪਾਂ ਕਿੰਨੇ ਤੱਕ।
ਹੂੰ ਕਿਲੋ ਹੀ ਕਰਦੇ ਪੁੱਤ, ਕਿਲੋ ਹੀ ਕਰਦੇ। ਮਾਰ ਗੁੱਸੇ ਨੂੰ। ਵਧੀਆ ਹੋਣੀ ਚਾਹੀਦੀ ਮੂੰਗਫਲੀ।
ਮੈਂ ਬਿਲਕੁਲ ਜੀ, ਬੜੀਆ ਦੂੰਗਾ ਤਾਂ ਹੀ ਦੁਬਾਰਾ ਆਣਗੇ ਜੀ।
ਹਾਂ, ਤੇਰੇ ਵਰਗੀ ਨਾ ਹੋਵੇ ਕਮਜ਼ੋਰ ਜੀ ਕਿਤੇ।
ਮੇਰੇ ਵਰਗੇ ਕਿੱਥੇ, ਮੈਂ ਤਾਂ ਸਾਹਮਣੇ ਲੱਗ ਰਿਹਾ ਜੀ ਕਮਜ਼ੋਰ ਜਿਹਾ।
ਹੈ
ਨਹੀਂ, ਅਸੀਂ ਵੀਡੀਓ ਪਾ ਦੇਣੀ ਗਾ।
मैं तो बहुत छोटे से रह रहा हूँ ਸੁਨਾਮ ਦੇ ਵਿੱਚ।
ਹੈਂ?
ਛੋਟੇ ਸੇ।
बहुत छोटे से रह रहा हूँ ਸੁਨਾਮ ਦੇ ਵਿੱਚ।
ਹੁਣ ਕਿਹੜਾ ਵੱਡਾ ਹੋ ਗਿਆ, ਹੁਣ ਵੀ ਛੋਟਾ ਹੀ ਹੈ।
ਵਾਧੂ ਕੰਮ ਕਰਿਆ ਜੀ।
ਹੁਣ ਵੀ ਐਡਾ ਕੀ, ਪਹਿਲਾਂ ਵੀ ਐਡਾ ਕੀ ਹੈ।
ਬਹੁਤ ਵਾਧੂ ਕੰਮ ਕਰਿਆ ਜੀ।
ਵਧੀਆ ਗੱਲ ਹੈ, ਕੰਮ ਦਾ ਹੀ ਭਾਅ ਹੈ। ਕੰਮ ਕਰਨਾ ਤਾਂ ਆਪਾਂ ਦੁਨੀਆ ਤੇ ਆਏ ਆ ਕਿ ਨਹੀਂ? ਰੋੜੀਆਂ ਨਹੀਂ ਹੈਗੀਆਂ? ਕੀ ਰੋੜੀਆਂ ਕਹਿੰਦੇ ਉਹਨੂੰ?
ਹਾਂਜੀ।
ਗੁੜ ਦੀਆਂ ਰੋੜੀਆਂ ਨਹੀਂ ਹੈਗੀਆਂ?
ਹਾਂ ਜੀ, ਲੈ ਕੇ ਆਉਂਗਾ ਜੀ।
ਮਹਿੰਗਾ ਹੈ? ਕਿੰਨੀ ਕੁ ਮਹਿੰਗੀ?
ਲੈ ਕੇ ਆਉਂ ਕਹਿੰਦਾ।
ਬਾੜੇ ਵਾਲੀ बढ़िया ਚੀਜ਼ ਲੈ ਕੇ ਆਉਂਗਾ ਜੀ, ਵਿਸਾਖਾ ਰਾਮ ਦੇ ਉੱਤੇ ਫੈਕਟਰੀ 'ਤੇ ਜਾਊਂਗਾ ਜੀ।
ਠੀਕ ਹੈ। ਇੱਕ ਗੱਚਕ ਦਾ ਪੈਕੇਟ ਦੇ ਦੇ, ਕਿਹੜੀ ਹੈ?
ਹਾਂਜੀ।
ਵਿਸ਼ਾਖਾ ਲੈ ਲੈ।
ਵਿਸ਼ਾਖਾ ਵਾਲੀ ਗੱਚਕ ਦੇ ਦੇ ਇੱਕ।
ਪੈਕਟ 40 ਦੀ ਪਾਈ ਹੈ ਵੀਰੇ।
ਜਿਹੜੀ ਲਈ ਸੀ ਮੂੰਗਫਲੀ, ਉਹਦਾ ਘਰੇ ਪਤਾ ਨਹੀਂ ਲੱਗਿਆ ਕੌਣ ਖਾਇਆ ਕੌਣ ਨਹੀਂ। ਉਹ ਕਹਿੰਦੀ ਮੈਂ ਨਹੀਂ ਖਾਧੀ, ਉਹ ਕਹਿੰਦੀ ਮੈਂ ਨਹੀਂ।
ਜਿਹਦੇ ਹੱਥ ਲੱਗਦਾ ਸੀ ਲਿਫਾਫਾ ਉਹ
ਲੈ ਪੈਸੇ ਕੱਢੋ,
ਉਹੀ ਖਾ ਲੈਂਦਾ।
ਚਾਰ ਦੋ ਦਾਣੇ ਲੈ ਲੈਂਦਾ ਸੀ। ਚੱਲ
ਪੈਸੇ ਕੱਢੋ।
ਕਿਉਂ?
ਆ ਲਓ ਜੀ।
ਤੁਸੀਂ ਕਾਹਦੇ ਵਾਸਤੇ ਹੋ ਨਾਲ?
ਪੈਸੇ ਕੱਲ ਨੂੰ ਲੈ ਲੇਗਾ।
ਕੱਲ ਨੂੰ ਦੇ ਜੀ, ਕੋਈ ਗੱਲ ਨਹੀਂ।
ਹੈਂ, ਇੱਕ ਮੈਨੂੰ ਕੱਚੀ ਮੂੰਗਫਲੀ ਦੇਈਂ ਖਾਣਾ ਤੇ ਵੀਰ ਬਣ ਕੇ ਥੋੜੀ ਜਿਹੀ ਲੈ ਕਣ।
ਖੰਘ ਤੈਨੂੰ ਪਹਿਲਾਂ ਹੋ ਰਹੀ ਅਮਨ।
ਵੱਧ ਲਓ ਜੀ।
ਇੰਨੀ ਨਹੀਂ, ਥੋੜੀ ਜਿਹੀ ਮੈਨੂੰ ਚਾਰ ਕੁ ਦਾਣੇ ਦੇ ਬਸ ਬਸ।
ਗਿਰੀ ਦੇ ਦਿੰਦੇ ਇੱਕ।
ਨਹੀਂ ਨਹੀਂ, ਗਿਰੀ ਨਹੀਂ ਖਾਣੀ, ਮੈਂ ਨਹੀਂ ਖਾਣੀ ਗਿਰੀ। ਮੈਨੂੰ ਨਹੀਂ ਨਹੀਂ, ਮੂੰਗਫਲੀ ਦੇ ਮੈਨੂੰ।
ਨਾ, ਨਵੀਂ ਗਿਰੀ ਹੈ ਬਿਲਕੁਲ ਬਿਲਕੁਲ ਜੀ।
ਮੈਨੂੰ ਕੱਚੀ ਵਧੀਆ ਲੱਗਦੀ ਹੈ। ਬਸ ਬਸ ਬਸ, ਬਹੁਤ ਹੈ।
और दे भाई।
ਕਿੰਨੇ ਪੈਸੇ ਹੋ ਗਏ ਵੀਰੇ?
ਕਿੰਨੇ ਹੋ ਗਏ?
हाँ जी, ये अपने हो गए जी, 240 हो गए जी।
ਬਸ ਲੈ ਦੋ ਮੁੰਡੇ ਨੂੰ 250 ਰੁਪਏ।
ਦੇ ਦੋ ਬਾਈ।
260 हो गए, हाँ।
ਹੈਂ, ਹੁਣ ਤੋਂ 40 ਗਏ।
260, 260।
ਮੇਰੇ ਦੋਸਤ ਯਾਰ ਨੂੰ ਕੈਮਰੇ 'ਚ ਕੈਦ ਹੋ ਗਿਆ ਤੂੰ। ਇਹ ਰਿਕਾਰਡਿੰਗ ਹੋ ਗਈ ਇਸਮੇਂ ਅਬ।
20 ਭਾਈ। ਕੋਈ ਚੱਕਰ ਨਹੀਂ, 20 ਸਾਡੇ में फिर की हो गई।
ਲੈ ਦਿਓ ਯਾਰ ਪੈਸੇ ਦੋ ਗਗਨ, ਪਰਸ ਦੋ ਨਾ, ਪਰਸ ਪੈਸੇ ਕਿੱਥੇ ਨੇ?
ਕੋਈ
ਉਹ ਭਾਜੀ ਗੂਗਲ ਪੇ ਚੱਲਦਾ ਹੈ।
ਤੁਹਾਡਾ ਪਰਸ ਆ ਪਿਆ, ਤੁਸੀਂ ਕਿੱਥੇ ਤੁਹਾਡਾ ਪਰਸ ਹੀ ਨਹੀਂ ਹੈਗਾ।
ਮੇਰੇ ਪਰਸ ਨਹੀਂ ਯਾਰ। ਨਾਲੇ ਕਹਿੰਦਾ ਮੈਂ ਪੈਸੇ ਲੈ ਕੇ ਆਇਆ ਪਰ ਉਹ ਚ।
ਅਸੀਂ ਕਿਹੜੇ ਪੈਸੇ ਲੈ ਕੇ ਆਏ ਆ?
ਅਸੀਂ ਪੈਸੇ ਲਈਆਂ ਆਪਣੇ ਵਾਸਤੇ ਕਿ ਤੁਹਾਡੇ ਵਾਸਤੇ ਮੂੰਗਫਲੀ ਲੈਣੀ ਸੀ?
ਆ ਦੇ ਦੇ ਬਸ, ਐ ਦੇ ਦੇ, ਬਾਹਲੇ ਨਾ ਕੱਢ ਯਾਰ।
ਨਾਲੇ ਅਸੀਂ ਆਪਣੇ ਲਈ ਲੈ ਆਏ।
ਬਾਹਲੇ ਕਿੰਨੇ ਤੁਸੀਂ ਪਾਏ ਵਿੱਚ?
यार पाना गरम है।
ਆ ਲੈ ਪੁੱਤਰੀ,
60 ਹੋ ਗਏ। ਲੈ ਫੜਾ ਪੈਸੇ, 10 ਰੁਪਏ।
ਲੈ 260 ਆ।
हाँ जी।
ਲੈ ਆ ਤੇਰਾ 10 ਦਾ ਨੋਟ ਫਟਿਆ ਹੋਇਆ, ਚਲਾ ਦੀ ਚੱਲਦਾ ਤਾਂ ਨੇਰੇ ਸਵੇਰੇ।
ਕੋਈ ਗੱਲ ਨਹੀਂ, ਚੱਲ ਜੂ ਚੱਲ ਜੂ।
ਚੰਗਾ, ਬਸ ਠੀਕ ਹੈ, ਓਕੇ ਬਾਏ। ਚਲੋ ਪ੍ਰਧਾਨ।
ਤੇ ਅਮਨ ਲੈਣ ਲੱਗੀ ਬੱਚਿਆਂ ਵਾਸਤੇ ਕੁਝ ਮੀਠਾ ਜਾਂ ਨਮਕੀਨ। ਅਮਨ, ਮੇਰੇ ਵਾਸਤੇ ਵੀ ਲੈ ਲਈ।
ਕੀ ਕੀ ਲੈਣਾ? ਟੌਫੀਆਂ,
ਹੈਂ?
ਕੈਂਡੀਆਂ ਲੈ ਲਈ ਭਾਜੀ ਵਾਸਤੇ।
ਹਾਂਜੀ, ਕਿੱਧਰ ਹੈ?
ਫੋਨ ਲਾਇਆ ਕੰਨ ਨੂੰ ਅਗਲੇ ਨੇ।
ਉਹ ਫੋਨ ਆਉਂਦਾ, ਬੁਲਾਉਂਦਾ, ਕੁੰਡੇ ਲਾਦਾ ਸਾਨੂੰ ਕਟਾਉਣਾ।
ਉਹਦੇ ਨਾਲ ਹਾਂ ਦੇਖ, ਬੁਲਾ ਰਹੇ, ਦੇਖ ਰਹੇ ਆਪਣੇ ਕੰਨੀ ਉਹ।
ਖੁਸ਼ ਹੈ।
ਧਿਆਨ ਉਹਦਾ ਆਪਣੇ ਕੰਨੀ ਹੈ।
ਹੂੰ।
ਆ ਲਓ ਨਾ ਸਮਾਨ ਵਿੱਚ ਮਨਪ੍ਰੀਤ ਦੇ ਕੁਰਕੁਰੇ, ਉਹਨੇ ਕਿਹਾ ਸੀ ਕੁਰਕੁਰੇ ਲੈ ਕੇ ਆਇਓ। ਅੜੇ 10 ਰੁਪਏ ਬਚੇ, ਮੈਂ ਬਹੁਤ ਸੋਹਣੀ ਡੀਲ ਕਰਕੇ ਆਈ ਉਹਨਾਂ ਕੁਰਕੁਰੇ। ਹਾਏ ਮੇਰੀ ਮੂੰਗਫਲੀ, ਤੁਹਾਨੂੰ ਮੈਂ ਸਹੁੰ ਪਾ ਗਈ ਵੀ ਖਾਣੀ ਨਹੀਂ।
ਤੇ ਮੈਂ ਕਦੋਂ ਖਾਧੀ ਹੈ?
ਬਸ ਫਿਰ ਠੀਕ ਹੈ। ਮੈਂ ਕਹਿੰਦਾ ਛੁੱਟੀ ਨਹੀਂ ਸਕੂਲਾਂ ਤੇ, ਕਹਿੰਦਾ ਮੈਂ ਸਹੁੰ ਪਾਈ ਆਪਣੇ ਬੋਰੇ ਤੇ ਬਵੇ ਨਾ ਕੋਈ।
ਆਹੋ,
ਚਲੋ ਪ੍ਰਧਾਨ ਸਾਹਿਬ।
ਅੱਜ ਅਸੀਂ ਆਹ ਟਾਈਮ ਆਏ ਆ, ਹਨਾ?
ਅੱਜ ਪਹਿਲੇ ਟਾਈਮ ਮੁੜ ਕੇ ਆਏ।
ਹਾਂ, ਨਹੀਂ ਤਾਂ ਸਾਨੂੰ ਹਨੇਰਾ ਪੈ ਜਾਂਦਾ ਪੂਰਾ।
ਅੱਜ ਮੈਂ ਤੁਹਾਡੇ ਨਾਲ ਹੋਣਾ।
ਅੱਜ ਗਗਨ ਨਾਲ ਸੀ ਤਾਂ ਕਰਕੇ ਅਸੀਂ ਥੋੜਾ ਜਲਦੀ ਆ ਗਏ।
ਕੰਮ ਵੀ ਅੱਧੇ ਅਧੂਰੇ ਕਰਕੇ ਆਏ ਆ।
ਆਪਣੀ ਸ਼ਾਪਿੰਗ ਕਰੀ ਤੇ ਪਤਾ ਨਹੀਂ ਕੀ ਹੋਇਆ, ਨਾ ਕੁਝ ਪਸੰਦ ਆਇਆ ਤੇ ਨਾ ਕੁਝ ਲੈਣ ਦਾ ਜੀ ਕੀਤਾ, ਬਸ ਹੀ ਹੋ ਗਈ।
ਹਾਂ, ਸਾਡੇ ਘਰ ਦੇ ਪੂਰੇ ਦੁਖੀ ਹੋਏ ਸਾਡੇ ਤੋਂ, ਖਾਸ ਕਰਕੇ ਮੰਮੀ ਆ ਦੋਨੇ। ਸਾਡੇ ਆਹ ਲੜਾਈ ਹੁੰਦੀ ਤੇ ਮਾਸੀ ਭਾਂਜੇ ਦੀ ਦੇਖੋ।
ਮਾਸੀ ਨੂੰ ਕੋਈ ਸਮਝ ਨਹੀਂ ਪਰਨੀਤ ਹੈ।
ਹਾਂ, ਦੇਖੋ, ਸ਼ਾਬਾਸ਼ ਸ਼ਾਬਾਸ਼। ਵੇ ਦਾਬੜਾ ਚੁੱਕ ਲਓ, ਫੇਰ ਲੜ ਲਿਓ। ਦਮੂ ਨੂੰ ਕਿੱਡੀ ਕੱਕਰ ਪੈਣਾ ਦਮੂ ਨੂੰ। ਇੱਕ ਗੱਡੀ ਹੋਰ ਲੱਗਣੀ ਏ। ਮਾਸੀ ਦੇ ਸਿਰ ਤੇ ਧਰ ਦੇ। ਧਰ ਹਾਥੀ ਵਾਲਾ ਦਾਬੜਾ। ਹਜੇ ਅੱਗੇ ਮਾਤਾ ਸ਼੍ਰੀ ਪਏ ਹੋਣਗੇ, ਉਹਨਾਂ ਨੂੰ ਅੰਦਰ ਕਰਨਾ ਨਾ। ਦੇ ਦੋ ਤੇ ਮੈਨੂੰ ਚਾਕੂ ਦੇ ਦੋ ਗਾਜਰਾਂ ਕੱਟਣ ਵਾਸਤੇ। ਗਣਾ ਆਲੂ ਭਿਉਂਤੇ ਹੀ ਬਾਜ਼ਾਰੋਂ ਆਈ, ਅੱਧੇ ਅੱਧੇ ਕੰਮ ਕਰਕੇ ਆਏ ਮੰਮੀ ਤੋਂ ਡਰਦੇ ਆ, ਤੇ ਆ ਕੇ ਮੰਮੀ ਕਹਿੰਦੀ ਜਿਉਂਦੇ ਰਹੋ ਵੀ ਮੇਰੇ ਬੱਚਿਓ।
ਉਹ ਤੇ ਹੁੰਦਾ ਹੀ ਹੈ, ਮਤਲਬ ਪਿੱਛੋਂ ਜਦੋਂ ਜਾਈਏ ਨਾ ਅਗਲੇ ਦਾ ਮਨ ਹੁੰਦਾ ਮੈਂ ਚੱਲਾਂ।
ਹੋਰ ਕੀ ਏ, ਅਸੀਂ ਤਾਂ ਕਹਿੰਦੇ ਤੂੰ ਵੀ ਤੁਰਨ ਵਾਲੀ, ਤੁਹਾਨੂੰ ਦੋਨਾਂ ਨੂੰ ਲੈ ਕੇ ਜਾਇਆ ਕਰੀਏ ਇਕੱਠੀਆਂ ਨੂੰ।
ਛਿਲਕੇ ਸਿੱਟ ਦਿਓ, ਮਟਰ ਇਹ 'ਚ ਪਾ ਦਿਓ।
ਆ ਛਿਲਕੇ ਪਾਉਣ ਦੇ ਮੈਨੂੰ ਨਾ। ਮੈਂ ਤੁਸੀਂ ਆਪਣਾ ਪਾਓ, ਮੈਂ ਆਪਣਾ ਪਾਉਣਾ।
ਆਖਰੀ
ਨਹੀਂ, ਆਹ ਕਹਿੰਦੇ ਆ, ਆਹ ਛਿਲਕੇ ਪਾਉਣੇ ਨੇ।
ਛਿਲਕੇ ਪਾਉਣ ਆ ਲੈ ਲਓ, ਕੋਈ ਨਾ, ਤੁਸੀਂ ਹੋਰ ਲੈ ਲਓ, ਆ ਲਓ।
ਆ ਲਓ, ਆ ਲੈ ਲਓ ਤੁਸੀਂ।
ਮੈਂ ਲਾਗੇ ਤਾਂ ਰੱਖਦੀ ਹਾਂ, ਮੇਰਾ ਹੱਥ ਨਹੀਂ ਅੱਗੇ ਉੱਪਰ। ਅੱਜ ਤਾਂ ਬੜੇ ਕਾਮੀ ਬਣੀ ਹੈ। ਹਾਏ ਬਣ ਗਏ। ਅੱਜ ਬੜੀ ਕਾਮੀ ਬਣੀ ਹੈ। ਹਾਂ ਵੀ ਤੂੰ ਆਪਣਾ ਆਲਣਾ ਰੱਖ।
ਚਾਕੂ ਦਿੱਤਾ ਮੈਨੂੰ ਕੋਈ?
ਮੈਂ ਨਹੀਂ ਚਾਲੂ ਹੁਣ ਛੇਤੀ ਪੁੱਤਰ ਦੇ ਵਿਹੜੇ ਬੌਕਰ ਹੁੰਦਾ।
ਆਪਾਂ ਚੱਲਾਂਗੇ ਕੱਲ ਬਰਥਡੇ ਤੇ ਸ਼ਵੀ ਦੇ।
ਕਿੱਥੇ, ਕਿਹੜੇ ਵੱਡੇ ਤੇ? ਹਾਂ ਚੱਲੋ, ਵਿਹਲਾ ਹੀ ਆ।
ਲਾਈਟਿੰਗ ਵਗੈਰਾ ਹੈਗੀ ਹੈ?
ਨਾ ਮਾਸੀ, ਫਿਰ ਮੈਂ ਕੱਲ ਛੁੱਟੀ ਲੈ ਲੈਣਾ ਯਾਰ, ਕੀ ਕਰੂੰਗਾ।
ਉਹਨਾਂ ਨੂੰ ਯਾਰ ਕੋਲ ਖੜੇ ਖੜੇ ਚੱਲ ਦੂੰਗੀ।
ਦਮੂ ਚਾਹ ਪਾਣੀ ਲੈ ਕੇ ਆਉਣਾ?
ਮਾਸੀ, ਛੁੱਟੀ ਲੈ ਲੈਣਾ ਕੱਲ ਨੂੰ ਛੁੱਟੀ।
ਕੁਛ ਨਹੀਂ ਲੈ ਕੇ ਆਉਣਾ।
ਲੈ ਤੂੰ ਅੱਜ ਕੱਟ।
ਉੱਥੇ ਖੜੀ ਖੜੀ ਆਲੂ ਛਿੱਲਦੇ ਛੋਟੇ ਬੱਚੇ।
ਛੁੱਟੀ ਨਹੀਂ, 3:30।
ਹਾਂ, ਉੱਥੇ ਕੀ ਲੈ ਕੇ ਆਉਣਾ? ਕੀ ਲੈ ਕੇ ਆਉਣਾ?
ਸਾਢੇ ਤਿੰਨ ਮੈਂ ਕਿੱਧਰ ਆਊਂਗਾ?
ਨਾ ਪੁੱਤਰੀ, ਇਲਾਇਚੀ ਵਾਲਾ ਮਸਾਲਾ ਖਤਮ ਹੋ ਗਿਆ।
ਮੈਂ ਕਿਹਾ ਉੱਥੇ ਪਾਵਾਂਗੇ ਮਸਲਾ ਮੈਂ ਕਿਹਾ ਉੱਥੇ
ਹਾਂ, ਲੈ ਆਈ ਹੁੰਦੇ ਅੱਜ।
ਵੱਡੀਆਂ ਲਾਚੀਆਂ ਪਈਆਂ, ਲੌਂਗ ਵੀ ਪਏ, ਸਿਰਫ ਹਰੀਆਂ ਲਾਚੀਆਂ ਖਤਮ ਨੇ।
ਤੂੰ ਕੀ ਕਰਿਆ
ਹਰੀਆਂ ਸੌਦੇ ਚ ਲਿਆਂਦੀਆਂ ਹੁਣ ਕਿਤੇ।
ਆ ਮਾਸੀ ਤੂੰ ਮਾਸੀ ਮਾਸੀ ਤੂੰ ਅੱਜ ਪ੍ਰੋ ਕੁੜੀ ਲੱਗ ਰਿਹਾ ਮੈਨੂੰ ਤਾਂ।
ਲਿਆਂਦੀਆਂ ਆਹ ਵਾਲੇ ਸੌਦੇ ਚ ਲਿਆਂਦੀਆਂ। Thank you.
ਤੇ ਮੰਮੀ
ਚੱਲ ਮੰਮੀ ਵੀ
ਨਾਨੀ ਨਾਨੀ ਕਹਿੰਦੀ ਦੇਖਿਓ ਐ ਮੂੰਹ ਚੜਾ ਕੇ ਨਾ ਮੈਨੂੰ ਗਗਨ ਕਹਿੰਦੀ, ਦੇਖੀ ਮੈਂ ਸੋਹਣੀ ਲੱਗ ਰਹੀ ਹਾਂ, ਮੈਂ ਸੋਹਣੀ ਲੱਗ ਰਹੀ ਹਾਂ, ਨਾਨੀ ਕਹਿੰਦੀ ਮੈਨੂੰ।
ਇੱਥੇ ਮੰਜੀ ਡਾਹ ਦੇ ਜੀ ਆਉਣਗੇ ਬਹਿ ਰਵਿੰਦਰ, ਇੱਥੇ ਮੰਜੀ ਡਾਹ ਦੇ ਜੀ ਆਉਣਗੇ ਇੱਥੇ ਬਹਿਣਗੇ।
ਉਹ ਮੰਜੀ ਚੁੱਕ ਕੇ ਲਓ ਉੱਥੋਂ, ਗਦੈਲਾ ਕਿੱਥੇ? ਕੂਲਰ ਉੱਤੇ ਰੱਖ ਦੋ ਫਿਰ।
ਅੰਦਰਾਂ ਤੇ ਜੀ ਨਹੀਂ ਕਰਦਾ ਜੀ ਇਕੱਠੇ ਵਿਆਹ ਵਾ।
ਉਹਦੇ ਥੱਲੇ ਨਾ ਪਲਾਸਟਿਕ ਦੀਆਂ ਉਹ ਲਵਾ ਲੈਣੇ ਆ, ਫੇਰ ਨਹੀਂ ਕੋਈ ਨੁਕਸਾਨ ਹੈਗਾ।
ਹੋਰ ਇਹਨੂੰ ਉੱਤੇ ਕੂਲਰ ਉੱਤੇ ਰੱਖ ਦੋ ਯਾਰ।
ਕੂਲਰ ਜਗ੍ਹਾ ਨਹੀਂ ਹੈਗੀ ਯਾਰ।
ਹਾਏ, ਇੱਥੇ ਕਿੱਥੇ ਰੱਖਣ ਲੱਗੇ ਤੁਸੀਂ? ਦੇਖੀ,
ਚੱਲ ਰਾਤ ਇੱਥੇ ਕਿਹੜਾ ਆਉਣ ਲੱਗਾ।
ਸੈਂਟਰ ਵਾਲੇ ਰੂਮ 'ਚ ਰੱਖ ਦੋ ਫਿਰ।
ਮਟਰ ਦਿਓ।
ਇਹ ਕੋਈ ਨਾ ਕੋਈ ਸਰਪ੍ਰਾਈਜ਼ ਵੀ ਦੇ ਦਿੰਦਾ ਹੁੰਦਾ ਨਾਨੀ ਕਹਿੰਦੀ।
ਉੱਥੇ ਫਿਰ ਮੰਮੀ
ਨਹੀਂ, ਮੇਰੇ ਨੇ ਨਹੀਂ।
ਦਮੂ ਚਾਹ ਬਣ ਗਈ।
ਦਮੂ ਦੀ ਉਹੀ ਡਰੈਸ।
ਹਾਂ, ਸਕੂਲ ਵਾਲੀ ਬਸ ਉੱਥੇ ਸ਼ਾਲ ਲੈਤਾ, ਠੰਡ ਲੱਗਦੀ ਸੀ। ਹਾਂ, ਬੱਜੂ ਹੈ ਨਾ।
ਥੱਲੇ ਪੈਰ।
ਪੈਰਾਂ 'ਚ ਸੌਕਸ ਤਾਰੀ ਹੈ।
ਕਦੋਂ ਉਤਾਰੀ ਹੈ? ਹੋ ਗਿਆ, ਹੋ ਗਿਆ ਹਨਾ, 2-3 ਘੰਟੇ ਹੋ ਗਏ।
3 ਵਜੇ ਸਕੂਲ ਤੋਂ ਆਏ ਸੀਗੇ।
3:30।
ਕਿੰਨੇ ਵੱਜ ਗਏ? 6:05 ਹੋ ਗਏ।
ਕੱਲ ਫੁੱਲ ਸੀ ਕਰਾਈ ਹੈ। ਦੇਖੋ ਚਾਹੋ ਠੋਡੀ ਨੂੰ।
दूध किधर है, दूध?
ਆ ਦੇਖਿਓ, ਆ ਦੇਖਿਓ, ਇੱਕਦਮ ਜਦੋਂ ਦੇਖਿਓ ਕਿਵੇਂ ਹੋਊਗਾ। ਹੁਣ ਦੇਖਿਓ, ਹੁਣ ਹੌਲੀ ਹੌਲੀ ਦੇਖਿਓ। ਇਹ ਉਹ ਚੱਕੋ, ਕਿੰਨੀ ਸਾਫ਼ ਕਲੈਰਿਟੀ ਆਉਣ ਲੱਗ ਗਈ।
ਅੱਛਾ, ਮੈਨੂੰ ਦੱਸ ਦੁੱਧ ਕਿੱਥੇ ਹੈ?
ਆ ਮੈਂ ਰੱਖ ਰੱਖਿਆ ਸਟੋਰ ਰੂਮ ਚ ਜਿੰਦਰਾ ਲਾ ਕੇ। ਕਿੱਥੇ ਮਗਰ ਨੇ? ਉਹ ਤਾਂ ਆਏ ਨਹੀਂ, ਦਿਖੇ ਵੀ ਨਹੀਂ ਹੈਗੇ। ਚੱਕੋ ਵੀ ਆ ਗਏ। ਪਿੱਛੇ ਵਿਊ ਚੈੱਕ ਕਰੋ, ਕਿੰਨਾ ਸੋਹਣਾ ਆ ਰਿਹਾ। ਯੈਸ, ਕਿਵੇਂ ਆ? ਇੱਧਰ ਆ, ਚਾਨਣ ਚਾਓ ਠੋਡੀ ਨੂੰ। ਸਮਾਨ ਤਾਂ ਤੂੰ ਯਾਰ ਹੋਰ ਹੀ ਤਰੀਕੇ ਨਾਲ ਫੜਿਆ, ਹੁਣ ਮੈਂ ਤੈਨੂੰ ਕੀ ਬੋਲਾਂ, ਹੈਂ? ਉਹ ਨਾ, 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 ਉਹ ਗਾਣਾ ਨਾ, ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ।
ਵੱਧ ਗਿਆ ਸੀ।
ਵੱਧ ਗਿਆ ਸੀ? ਮੈਂ ਕਿਤੇ ਘਟ ਗਿਆ ਸੀ। ਕਿੱਥੇ?
ਨਹੀਂ, ਵੱਧਦਾ।
ਕਿਵੇਂ ਹੁਣ ਫਿਰ? ਦਵਾਈ?
ਮਾਸੀ, ਜੱਟਾਂ ਦੇ ਬੀਪੀ ਰਹਿੰਦੇ ਅੱਪ ਨਹੀਂ ਪਾਉਂਦੇ, ਚੰਡੀਗੜ੍ਹ ਵਿੱਚ ਖੱਪ ਪਤੰਦਰ। ਉਹ ਭੂਪਾ ਵੀ ਆ ਗਿਆ। ਪਾਪਾ, ਪਿੱਛੇ ਵਿਊ, ਮੌਸਮ ਚੈੱਕ ਕਰੋ ਤੁਸੀਂ, ਕਿੰਨਾ ਔਸਮ ਹੋ ਰਿਹਾ ਹਨਾ।
ਮੌਸਮ ਤਾਂ ਸਾਡਾ ਹੋ ਗਿਆ, ਸਵੇਰ ਤੋਂ ਸ਼ਾਮ ਹੋ ਗਈ।
ਮੈਨੂੰ ਲੈ ਕੇ ਵੀ ਨਹੀਂ ਗਏ ਹੈਗੇ, ਤੁਸੀਂ ਦੇਖ ਲਓ। ਫਿਰ ਮੇਰੇ ਚੱਲ ਨਹੀਂ ਰਹੇ ਪੇਪਰ।
ਤੇਰੇ ਨਹੀਂ ਚੱਲ ਰਹੇ?
ਨਾ।
ਮੰਮੀ ਬੁਲਾ ਰਹੀ।
ਮੈਨੂੰ?
ਹੋ ਗਿਆ ਜੀ, ਜਿਹੜਾ
ਤੂੰ ਕੀ ਗਿਆ ਸੀ ਨਾ ਚੰਡੀਗੜ੍ਹ?
ਛਿੱਤਰ ਪੈ ਗਏ ਮਾਲ ਵਾਲਿਆਂ ਤੋਂ।
ਕੀ ਕੀ ਹੋ ਗਿਆ?
ਦੱਸਾਂ ਕੀ, ਮੈਂ ਦੱਸਾਂ ਕੀ ਕੀਤਾ? ਉੱਥੇ ਨਾ ਕੁਛ ਹੈਗਾ ਸੀ ਕੰਧ ਦੇ, ਉਹਦੇ ਉੱਤੇ ਚੜ੍ਹਨਾ ਅਲਾਉਡ ਨਹੀਂ ਸੀ।
ਖੜ ਜਾ ਇੱਕ ਮਿੰਟ। ਆਣ ਦੇ, ਆਣ ਦੋ, ਆਣ ਦੋ, ਆਣ ਦੋ ਬਸ।
ਕੀ ਕੀਤਾ ਇਹਨੇ ਤੁਹਾਨੂੰ? ਕਹਿੰਦਾ ਛਿੱਤਰ ਪੈ ਗਏ। ਕਹਿੰਦਾ ਮੇਰੇ ਕੋਲ ਮੋਲ ਵਾਲਿਆਂ ਦੇ ਕੋਲ ਮੇਰੇ ਛਿੱਤਰ ਪੈ ਗਏ।
ਹਾਂ, ਮੈਨੂੰ ਵੀ ਦੱਸ ਰਿਹਾ ਸੀ।
ਕੀ ਅੰਗ ਟੇਢਾ ਜਿਹਾ ਹੋ ਗਿਆ।
Issue. This is the good, good sign that you are working, you are shilling the matar.
ਕੱਢਣੇ ਨੇ ਮੈਂ ਨਹੀਂ।
ਹੈਂ?
ਆਪਣੇ ਆਪਣੇ ਪਾਵਾਂਗੇ ਅਸੀਂ।
ਕੱਲ ਵੀ ਆਂਦੇ ਮੈਨੂੰ ਸਾਗ ਦਿਓ, ਮੈਂ ਸਾਫ਼ ਕਰਾਂ। ਅੱਜ ਕਹਿੰਦੇ ਮੈਂ ਮਟਰ ਕੱਢ ਕੇ ਦੇਖਦੀ ਹਾਂ ਕਿ ਕੱਢੇ ਜਾਂਦੇ ਨੇ ਕਿ ਨਹੀਂ।
ਬੰਦੇ ਦਾ ਮਾਣ।
ਆ ਉੱਤੇ ਪਏ ਬੈੱਡਰੂਮ ਤੇਰੇ ਵਾਲੇ ਸੀ, ਥੱਲੇ ਦੇਖ ਇੱਕ ਸਾਈਡ ਤੇ।
ਇੱਕ ਮਿੰਟ ਮੈਂ।
ਚਲੋ ਜੀ, ਟਾਈਮ ਹੋ ਗਿਆ ਰਾਤ ਦੇ 11:30 ਵਜੇ ਦਾ ਤੇ ਹੁਣ ਮੈਂ ਤੇ ਕੁਲਿੰਦਰ ਫੇਰ ਚੱਲੇ ਆਂ ਸੁਨਾਮ। ਤੇ ਇਹ ਤੁਹਾਡੇ ਨਾਲ ਸ਼ੂਟ ਆਪਾਂ ਵੀਡੀਓ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਕੀ ਕਰਦੇ ਆ ਨਾ, ਸਾਡਾ ਕਿਹੜਾ ਟਾਈਮ ਸੌਣ ਦਾ, ਕਿਹੜਾ ਟਾਈਮ ਪੈਣ ਦਾ। ਤੇ ਇਸ ਟਾਈਮ ਸਾਨੂੰ ਬਾਜ਼ਾਰ ਕਿਉਂ ਜਾਣਾ ਪੈ ਰਿਹਾ, ਬਾਜ਼ਾਰ ਨਹੀਂ, ਮੀਨ ਕਿ ਸਾਨੂੰ ਆਪਣੇ ਸ਼ਹਿਰ ਕਿਉਂ ਜਾਣਾ ਪੈ ਰਿਹਾ, ਕਿਉਂਕਿ ਆਪਣਾ ਜਿਹੜਾ ਲੜਕਾ ਆਪਾਂ ਨੇ ਰੱਖਿਆ ਹੋਇਆ ਵੀ ਕੋਰੀਅਰ ਦੇ ਕੇ ਆਉਂਦਾ, ਜਿਵੇਂ ਬਾਏ ਹੈਂਡ ਕਈਆਂ ਨੂੰ ਅਰਜੈਂਟ ਹੁੰਦਾ ਹਨਾ, ਤੇ ਉਹ ਵੇਟ ਨਹੀਂ ਕਰਦੇ ਹੈਗੇ ਵੀ ਆਪਾਂ ਜਿਵੇਂ ਵੀ ਵੇਟ ਕਰੀਏ ਵੀ ਜਿੱਦਾਂ ਕੋਰੀਅਰ 2-3 ਦਿਨਾਂ ਦੇ ਵਿੱਚ ਆ ਜਾਏਗਾ, ਜਿੱਦਾਂ ਆਪਾਂ ਪੋਸਟ ਆਫਿਸ ਰਾਹੀਂ ਕਰਵਾਉਂਦੇ ਆ ਜਾਂ, ਸੌਰੀ, DTC ਰਾਹੀਂ ਕਰਵਾਉਂਦੇ ਆ ਹਨਾ। ਤਾਂ ਉਹ ਕਹਿੰਦੇ ਸਾਨੂੰ ਬਾਏ ਹੈਂਡ ਵੀ ਫੜਾ ਜਾਇਆ ਕਰਨ ਆ ਕੇ, ਇੱਦਾਂ ਕਰਕੇ ਆਪਾਂ ਸੈਟਿੰਗ ਕੀਤੀ ਹੋਈ ਹੈ। ਤੇ ਆਪਣਾ ਲੜਕਾ ਜਾਂਦਾ ਤੇ ਉਹ ਬਾਏ ਹੈਂਡ ਚਾਹੇ ਲੁਧਿਆਣਾ, ਚੰਡੀਗੜ੍ਹ, ਪਟਿਆਲਾ, ਕਿਤੇ ਵੀ ਹੋਵੇ ਹਨਾ, ਤੇ ਉਹ ਜਾ ਕੇ ਫੜਾ ਕੇ ਆਉਂਦਾ। ਤੇ ਹੁਣ ਉਹ ਵਿਚਾਰੇ ਨੂੰ ਆਉਂਦਾ ਹੋਇਆ ਲੇਟ ਹੋ ਗਿਆ। ਅੱਜ ਉਹ ਗਿਆ ਸੀ ਬੰਗੇ ਹਨਾ, ਤੇ ਬੰਗੇ ਗਿਆ ਸੀ ਤੇ ਲੇਟ ਹੋ ਗਿਆ। ਸਵੇਰੇ ਵੀ ਉਹ 11 ਕੁ ਵਜੇ ਚੱਲਿਆ ਸੀ, ਪਰ ਥੋੜਾ ਥੋੜਾ ਕਰਦਾ, ਤੁਹਾਨੂੰ ਪਤਾ ਲੇਟ ਹੁੰਦਾ, ਬੱਸਾਂ ਤੇ ਜਾਣਾ ਹੁੰਦਾ। ਤੇ ਹੁਣ ਉਹ ਜਦੋਂ ਸੁਨਾਮ ਪਹੁੰਚਿਆ ਤਾਂ ਉਹਦਾ ਫੋਨ ਆਇਆ, ਕਹਿੰਦਾ ਵੀ ਦੀਦੀ ਉਰੇ ਕੋਈ ਵੀ ਸਟੈਂਡ, ਜਿੱਥੇ ਮੈਂ ਮੋਟਰਸਾਈਕਲ ਲਾਇਆ ਸੀ ਉਹ ਸਟੈਂਡ ਬੰਦ ਹੈ, ਹੁਣ ਤੁਸੀਂ ਮੈਨੂੰ ਲੈ ਕੇ ਜਾਓ ਆ ਕੇ। ਹੁਣ ਮੈਂ ਤੇ ਕੁਲਵਿੰਦਰ ਚੱਲੇ ਆਂ ਲੈਣ। ਸਾਰੇ ਸੁੱਤੇ ਪਏ, ਘਰਦਿਆਂ ਨੂੰ ਕੋਈ ਪਤਾ ਨਹੀਂ ਵੀ ਕਿੱਥੇ ਗਏ ਆ ਕਿੱਥੇ ਨਹੀਂ। ਵੈਸੇ ਤਾਂ ਦੱਸ ਕੇ ਆਏ, ਪਰਨੀਤ ਜਾਗਦਾ ਸੀ ਨਾ। ਤੇ ਫਿਰ ਕੁਲਵਿੰਦਰ ਕਹਿੰਦਾ ਮੈਂ ਇਕੱਲਾ ਜਾਣਾ, ਤੂੰ ਨਾ ਨਾਲ ਜਾ। ਫਿਰ ਮੈਂ ਕਿਹਾ ਵੀ ਨਹੀਂ, ਆਪਾਂ ਦੋਨੇ ਜਾਣੇ ਜਾ ਆਉਂਦੇ ਹਾਂ। ਕਹਿੰਦਾ ਇੱਕ ਸੇ ਦੋ ਭਲੇ ਹਨਾ, ਫਿਰ ਵੀ ਬੰਦਾ ਚੰਗਾ, ਚਾਹੇ ਮੈਂ ਕੁਝ ਕਰ ਨਹੀਂ ਸਕਦੀ ਪਰ ਨਾਲ ਤਾਂ ਹੈਗਾ ਵੀ ਆਪਾਂ ਦੋ ਜਾਣੇ ਜਾ ਰਹੇ ਆ। ਤੇ ਚਲੋ ਹੁਣ ਆਪਾਂ ਉਹਨੂੰ ਫਟਾਫਟ ਲੈ ਕੇ ਆਉਂਦੇ ਆ ਤੇ ਬਾਕੀ ਤੁਹਾਨੂੰ ਵੀ ਸਵੇਰੇ ਮਿਲਦੇ ਆ। ਤੇ ਬਾਕੀ ਆਪਣਾ ਉਹਨੂੰ ਮੁੰਡੇ ਨੂੰ ਪੁੱਛਦੇ ਆ ਕਿ ਉਹਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਅੱਜ ਦਾ ਨਾ, ਕਿਉਂਕਿ ਵੈਸੇ ਡੇਲੀ ਜਾਂਦਾ ਉਹ ਵਿਚਾਰਾ, ਕੋਈ ਦਿਨ ਹੁੰਦਾ ਜਿੱਦਣ ਘਰ ਹੁੰਦਾ, ਅਦਰਵਾਈਜ਼ ਉਹਨੂੰ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ, ਕਦੀ ਲੁਧਿਆਣੇ, ਕਦੀ ਹੁਸ਼ਿਆਰਪੁਰ, ਕਦੀ ਮੋਗੇ, ਕਦੀ ਬੰਗੇ, ਕਦੀ ਫਗਵਾੜੇ, ਕਦੀ ਫਿਲੌਰ, ਪਤਾ ਨਹੀਂ ਕਿੱਥੇ ਕਿੱਥੇ ਜਾਂਦਾ ਵਿਚਾਰਾ ਹਨਾ। ਜਿੱਥੇ ਸਾਡੇ ਕੋਲ ਐਡਰੈਸ ਹੁੰਦੇ ਸਾਰੇ ਪਾਸੇ ਜਾ ਕੇ ਆਉਂਦਾ ਉਹ। ਆਹ ਦੇਖੋ, ਹਨੇਰਾ ਹੀ ਹਨੇਰਾ, ਬਿਲਕੁਲ ਰੋਡ ਖਾਲੀ, ਸਿਰਫ ਕੋਈ ਟਰੱਕ ਟਰੁੱਕ ਵਾਲਾ ਸਾਨੂੰ ਮਿਲ ਰਿਹਾ, ਅਦਰਵਾਈਜ਼ ਕੋਈ ਨਹੀਂ ਹੈਗਾ।
ਤੇ ਮੈਂ ਸੁੱਤਾ ਤੇ ਮੈਨੂੰ ਤੁਸੀਂ ਐਂ ਡਰਾਤਾ ਇੱਕਦਮ ਆ ਕੇ ਮੇਰੇ ਸਿਰ ਦੇ ਉੱਤੇ ਆ ਕੇ ਖੜ
ਨਹੀਂ ਯਾਰ, ਮੈਂ ਡਰਾਇਆ ਨਹੀਂ ਹੈਗਾ, ਮੈਂ ਤੁਹਾਨੂੰ ਬੜੇ ਪਿਆਰ ਨਾਲ ਤੁਹਾਨੂੰ ਹੌਲੀ ਹੌਲੀ ਤੁਹਾਨੂੰ ਹੱਥ ਲਾਇਆ ਤੁਹਾਡੀ ਬਾਂਹ ਤੇ, ਤੁਹਾਡੇ ਮੱਥੇ ਤੇ।
ਮੈਨੂੰ ਤਾਂ ਇੱਕਦਮ ਐਂ ਲੱਗਿਆ ਨਾ ਵੀ ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਨਹੀਂ।
ਨਹੀਂ ਨਹੀਂ, ਮੈਂ ਤੁਹਾਨੂੰ ਬੜੇ ਪਿਆਰ, ਮੇਰਾ ਕਦੀ ਵੀ ਇਹ ਅਸੂਲ ਹੈ ਕਿ ਮੈਂ ਸੁੱਤੇ ਪਏ ਨੂੰ ਇੱਕਦਮ ਨਹੀਂ ਉਠਾਉਂਦੀ ਵੀ ਹਾਂ ਕੁਲਿੰਦਰ, ਮੈਨੂੰ ਬੜਾ ਹੁੰਦਾ ਆਰਾਮ ਨਾਲ, ਕਦੀ ਮੈਂ ਪੈਰ ਤੇ ਹੱਥ ਲਾਉਣੀ ਆ, ਕਦੀ ਮੈਂ ਬਾਂਹ ਤੇ ਹੱਥ ਲਾਉਣੀ ਆ, ਵੀ ਬੰਦਾ ਥੋੜਾ ਬਹੁਤ ਉਹਨੂੰ ਮਹਿਸੂਸ ਹੋਏ ਕਿ ਮੈਨੂੰ ਕੋਈ ਟੱਚ ਕਰ ਰਿਹਾ ਹਨਾ। ਤੇ ਫਿਰ ਮੈਂ ਕੁਲਿੰਦਰ ਨੂੰ ਕਿਹਾ, ਮੈਂ ਕੁਲਿੰਦਰ ਵੀ ਇੰਦਰ ਆਉਣ ਵਾਲਾ, ਵੀ ਉਹ ਸੁਨਾਮ ਪਹੁੰਚ ਗਏ ਤੇ ਉਹਨੂੰ ਲੈ ਕੇ ਆਉਣਾ ਵਿਚਾਰੇ ਨੂੰ।
ਤੇ ਉਹ ਵਿਚਾਰਾ ਕਹਿੰਦਾ, "ਦੀਦੀ, ਬੜੀ ਕੋਸ਼ਿਸ਼ ਕੀਤੀ ਕਿ ਮੈਨੂੰ ਗੇਟ ਖੋਲ੍ਹ ਦੇਣ ਸਟੈਂਡ ਵਾਲੇ, ਪਰ ਉਹਨਾਂ ਨੇ ਗੇਟ ਖੋਲ੍ਹਿਆ ਨਹੀਂ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਨਾ।" ਤੇ ਮੈਂ, ਕੋਈ ਗੱਲ ਨਹੀਂ ਪੁੱਤ, ਤੂੰ ਸਾਡੀ ਜ਼ਿੰਮੇਵਾਰੀ ਹੈ ਕਿ ਨਹੀਂ ਕੁੰਦਰ?
ਸਹੀ ਗੱਲ ਆ।
ਹੋਰ ਜਦੋਂ ਆਪਾਂ ਉਹਨੂੰ ਆਪਣੀ ਜ਼ਿੰਮੇਵਾਰੀ ਤੇ ਭੇਜਦੇ ਆ, ਇਕੱਲਾ ਇਹ ਥੋੜੀ ਕਿ ਪੈਸਾ ਦਿੱਤਾ ਤੇ ਕੰਮ ਕਰਾਇਆ, ਨਹੀਂ ਯਾਰ, ਉਹ ਵੀ ਆਪਣੇ ਬੱਚਿਆਂ ਵਰਗਾ ਏ, ਤਾਂ ਸਾਡੀ ਰਿਸਪੌਂਸਿਬਿਲਟੀ ਬਣਦੀ ਕਿ ਉਹਨੂੰ ਟਾਈਮ ਨਾਲ ਘਰੇ ਪਹੁੰਚਾਉਣਾ, ਹਨਾ? ਹੋਰ ਜਿੰਨਾ ਚਿਰ ਆਉਂਦਾ ਨਹੀਂ, ਅਸੀਂ ਉਹਨੂੰ ਫੋਨ ਕਰੀ ਜਾਂਦੇ, ਪੁੱਤ ਕਿੱਥੇ ਪਹੁੰਚ ਗਿਆ ਤੂੰ, ਕੋਈ ਚਾਹ ਪਾਣੀ ਪੀਤਾ ਕਿ ਨਹੀਂ?
ਆ ਗਿਆ ਹੋਣਾ ਘਰੇ, ਪਹੁੰਚ ਗਿਆ ਹੋਊਗਾ।
ਮੈਨੂੰ ਵੀ ਐਂ ਸੀ, ਮੈਂ ਕਿਹਾ ਆ ਗਿਆ ਹੋਣਾ ਜਿਹੜਾ ਫੋਨ ਫਾਨ ਨਹੀਂ। ਜਦੋਂ ਮੈਂ ਅਚਾਨਕ ਹੀ, ਮੈਂ ਹੁਣ ਫੋਨ ਤੇ ਬੈਠੀ, ਮੈਨੂੰ ਫੋਨ ਆ ਗਿਆ। ਮੈਂ ਆਖਾਂ ਨੰਬਰ ਨਵਾਂ ਜਿਹਾ ਏ ਕਿ ਪਤਾ ਨਹੀਂ ਉਸੇ ਦਾ, ਮੈਂ ਐਡ ਨਹੀਂ ਸੀ ਕੀਤਾ। ਮੈਂ ਚੱਕਿਆ, ਕਹਿੰਦਾ ਦੀਦੀ, ਕਹਿੰਦਾ ਮੈਂ ਇੱਥੇ ਪਹੁੰਚ ਗਿਆ। ਤੇ ਚਲੋ ਜੀ, ਬਹੁਤੀ ਲੰਬੀ ਹੋਈ ਨਹੀਂ ਵੀਡੀਓ, ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।